ਸਤਿ ਸ਼੍ਰੀ ਅਕਾਲ ਜੀ, ਮੈਂ ਚਮਕੌਰ ਸਿੰਘ ਜੀ, ਕੋਠੇ ਅਮਨਪੁਰਾ ਮਹਿਰਾਜ ਤੋਂ। ਨਵਾਂ ਸਰਪੰਚ, ਨਵੀਂ ਪੰਚਾਇਤ, ਨਵਾਂ ਪਿੰਡ, ਇਸ ਦੇ ਤਹਿਤ ਅੱਜ ਆਪਾਂ ਮਿਲਦੇ ਹਾਂ ਪਿੰਡ ਕੋਲੋਕੇ, ਜ਼ਿਲ੍ਹਾ ਬਠਿੰਡਾ। ਉੱਥੇ ਮਾਤਾ ਮਹਿੰਦਰ ਕੌਰ ਭੁੱਲਰ, ਉਹਨਾਂ ਨੂੰ ਸਰਪੰਚ ਚੁਣਿਆ ਗਿਆ ਪਿੰਡ ਵੱਲੋਂ, ਅਤੇ ਸਾਡੇ ਬਾਈ ਜੀ ਸਰਬਜੀਤ ਸਿੰਘ ਜੀ ਕਾਲਾ ਭੁੱਲਰ, ਇਹ ਸਰਪੰਚ ਚੁਣੇ ਗਏ ਆ ਜੀ। ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਆਪਾਂ ਪਿੰਡ ਦੇ ਵਿਕਾਸ ਬਾਰੇ, ਪਿੰਡ ਦੀ ਤਰੱਕੀ ਬਾਰੇ, ਪਿੰਡ ਦੇ ਕੰਮਕਾਰ ਬਾਰੇ, ਅਤੇ ਜੋ ਆਪਣੇ ਪਲਾਨ ਦੇ ਵਿੱਚ ਇਹ ਨਵੇਂ ਕੰਮ ਕਰਨ ਜਾ ਰਹੇ ਆ ਜਾਂ ਆਪਣੇ ਭਵਿੱਖ ਭਵਿੱਖ ਵਿੱਚ ਕੋਈ ਨਵੇਂ ਕੰਮ ਪਿੰਡ ਦਾ ਹੀ ਕ- ਕਰਨ ਜਾ ਰਹੇ ਆ, ਉਹਨਾਂ ਬਾਰੇ ਗੱਲਬਾਤ ਕਰਦੇ ਹਾਂ ਅਤੇ ਬਾਈ ਜੀ ਨਾਲ ਬੈਠ ਕੇ ਦੋ ਚਾਰ ਮਿੰਟ ਗੱਲਾਂ ਕਰਾਂਗੇ। ਬਹੁਤ ਬਹੁਤ ਧੰਨਵਾਦ, ਬਾਈ ਜੀ ਨੇ ਪਹਿਲਾਂ ਸਾਨੂੰ ਸਮਾਂ ਦਿੱਤਾ ਜੀ। ਆਓ ਤੁਹਾਨੂੰ ਮਿਲਾਉਂਦੇ ਹਾਂ। ਹਾਂ ਬਾਈ ਜੀ, ਧੰਨਵਾਦ ਜੀ, ਬਹੁਤ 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 ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਬੇਬੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੋਈ ਗੱਲ ਨਹੀਂ, ਜਿਉਂਦੇ ਰਹੋ।
ਵਧਾਈਆਂ ਤੈਨੂੰ।
ਹਾਂਜੀ
ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਦਿੰਦੇ ਹਾਂ ਜੀ। ਦੂਜੇ Number 'ਤੇ ਤੁਸੀਂ ਪਿੰਡ ਬਾਰੇ ਕੋਈ ਦੋ ਸ਼ਬਦ ਕਹਿਣਾ ਚਾਹੋਗੇ?
ਹਾਂਜੀ, thank you.
ਤੁਹਾਨੂੰ ਐਡੀ ਵੱਡਾ ਅਹੁਦਾ ਦਿੱਤਾ ਜੀ।
ਪਿੰਡ ਮੇਰੇ ਸਿਰ ਦਾ ਤਾਜ ਆ, ਹਨਾ, ਤੇ ਮੈਂ ਪਿੰਡ ਦੇ ਚਰਨਾਂ ਦੀ ਧੂੜ ਆ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਵੱਡੇ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ ਜਿਨ੍ਹਾਂ ਨੇ ਇਹ ਸਮਝਿਆ ਵੀ ਮੈਂ ਇਸ ਮੇਰੀ ਮਦਰ ਤੇ ਮੈਂ ਇਸ ਚੀਜ਼ ਦੇ ਯੋਗ ਆ, ਕਿਉਂਕਿ ਸਾਡੇ ਲੇਡੀ ਰਿਜ਼ਰਵ ਸੀ ਤੇ ਵੂਮੈਨ ਜਨਰਲ ਰਿਜ਼ਰਵ ਕਹਿ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਚਲੋ ਮਾਤਾ ਨੂੰ ਸਰਪੰਚ ਬਣਾਇਆ ਤੇ ਹੈਲਪ ਤਾਂ ਮੈਂ ਕਰਾਂਗਾ, ਹਨਾ, ਨਾਲ ਲਾ ਕੇ, ਇਕੱਲੇ ਤਾਂ ਇਹ ਜਾ ਨਹੀਂ ਸਕਦੇ।
ਠੀਕ ਹੈ ਜੀ, ਹਾਂ ਕੀ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਵੀ ਬਹੁਤ ਜ਼ਿਆਦਾ ਧੰਨਵਾਦ ਆ ਪਿੰਡ ਦਾ, ਹਨਾ, ਕੋਈ ਅਲਫਾਜ਼ ਨਹੀਂ ਹੈਗੇ ਜਿਹਦੇ ਨਾਲ ਮੈਂ ਪਿੰਡ ਦਾ ਕਰਜ਼ਾ ਮੋੜ ਸਕਾਂ।
ਠੀਕ ਹੈ ਜੀ, ਠੀਕ ਹੈ ਵੀਰ। ਠੀਕ ਹੈ ਜੀ। ਮਾਤਾ ਜੀ, ਤੁਸੀਂ ਕੋਈ ਦੋ ਸ਼ਬਦ ਕਹਿਣਾ ਚਾਹੋਗੇ ਪਿੰਡ ਬਾਰੇ ਜੀ? ਧੰਨਵਾਦ ਕਰਨ।
ਮੈਂ ਤਾਂ ਪੁੱਤ ਕੀ ਕਹਿਣਾ, ਧੰਨਵਾਦ ਆ ਮੈਂ ਤਾਂ ਸਾਰਿਆਂ ਦਾ ਕਰਦੀ, ਤਹਿ ਦਿਲੋਂ ਕਰਦੀ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਸਾਰੇ ਆਪਣੇ ਬੱਚੋ ਬੱਚੀ ਦਾ, ਭੈਣਾਂ ਦਾ, ਭਾਈਆਂ ਦਾ, ਜਿਨ੍ਹਾਂ ਨੇ ਬੇਟੇ ਦਾ ਮਾਣ ਉੱਚਾ ਕਰਿਆ, ਸਿਰ ਉੱਚਾ ਕਰਿਆ।
ਠੀਕ ਹੈ ਮਾਤਾ ਜੀ। ਠੀਕ ਹੈ। ਤੁਹਾਡੇ ਵੀ ਜੀ ਸਰਬਸੰਮਤੀ ਹੋਈ ਹੈ ਜਾਂ ਵੋਟ ਪਈ?
ਸਰਵਿਸ।
ਸਰਬਸੰਮਤੀ ਹੋਈ ਹੈ ਜੀ।
ਸਰਬਸੰਮਤੀ ਸਾਰੀ ਪੰਚਾਇਤ ਤੇ ਜੀ?
ਹਾਂਜੀ ਹਾਂਜੀ।
ਹਾਂਜੀ,
ਫੇਰ ਤਾਂ ਤੁਹਾਡਾ ਪਿੰਡ ਜੀ ਵਧਾਈ ਦਾ ਪਾਤਰ ਹੈ ਜੀ।
ਹਾਂਜੀ ਹਾਂਜੀ।
ਇਹ ਇਹ ਪਹਿਲੀ ਸਰਬਸੰਮਤੀ ਨਹੀਂ ਹੈਗੀ, ਮੇਰੇ ਦੇਖਦੇ ਦੇਖਦੇ ਮੇਰੀ ਸੁਰਤ ਦੇ ਵਿੱਚ ਤੀਜੀ ਸਰਬਸੰਮਤੀ ਹੈ ਜੀ।
ਬਹੁਤ ਵਧੀਆ। ਅੱਛਾ ਜੀ। ਅੱਛਾ ਜੀ।
ਹਾਂਜੀ
ਹਾਂਜੀ
ਠੀਕ ਹੈ ਜੀ, ਫਿਰ ਤਾਂ ਬਹੁਤ ਵਧੀਆ ਕੰਮ ਕਰਿਆ ਜੀ ਆਹ ਤਾਂ,
ਹਾਂਜੀ ਹਾਂਜੀ
ਹਾਂਜੀ ਹਾਂਜੀ।
ਲੜਾਈ ਝਗੜੇ ਤੋਂ ਰਹਿਤ ਹੈ ਨਾ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਸਾਰੇ ਮਤਲਬ ਵੀ ਸਾਰਿਆਂ ਦੀ ਹੋਈ ਹੈ।
ਬਹੁਤ
ਵੈਸੇ
ਹਾਂਜੀ।
ਬਹੁਤ ਵਧੀਆ ਹੋਇਆ ਜੀ।
ਵੋਟ ਕਿੰਨੀ ਹੈ ਜੀ ਆਪਣੇ ਪਿੰਡ ਦੀ?
ਵੋਟ ਸਾਢੇ ਸੱਤ ਸੌ ਹੈ ਜੀ, ਤੇ ਜਿਹਦੇ ਵਿੱਚੋਂ ਸੱਤਰ ਅੱਸੀ ਵੋਟਾਂ ਅਬਰੋਡ ਹੈਗੀਆਂ ਨੇ, ਕੈਨੇਡਾ ਅਮਰੀਕਾ ਦੇ ਵਿੱਚ।
ਠੀਕ ਹੈ ਜੀ। ਠੀਕ ਹੈ, ਬਾਹਰ ਅੰਦਰ। ਹਾਂਜੀ ਹਾਂਜੀ।
ਹਾਂਜੀ, ਬਾਕੀ ਇੱਥੇ ਪ੍ਰੈਜ਼ੈਂਟ ਵੋਟਾਂ ਹੈਗੀਆਂ ਜੀ।
ਤੇ ਠੀਕ ਹੈ ਜੀ, ਠੀਕ ਹੈ। ਤੇ ਹੁਣ ਜੀ ਆਪਣਾ ਚਲੋ ਵਧੀਆ ਪਿੰਡ ਨੇ ਮਾਣ ਬਖਸ਼ਿਆ ਜੀ ਬਹੁਤ ਮਾਤਾ।
ਹਾਂਜੀ।
ਹਾਂ ਪੁੱਤ, ਬਹੁਤ ਵਧੀਆ।
ਹਾਂਜੀ ਹਾਂਜੀ।
ਹਾਂ, ਆਪਾਂ ਸ਼ੁਕਰ ਅਦਾ ਹੀ ਕਰਦੇ ਹਾਂ ਸਾਰਿਆਂ ਦਾ, ਸ਼ੁਕਰਾਨਾ ਜਿਨ੍ਹਾਂ ਨੇ।
ਤੇ ਹਾਂਜੀ ਹਾਂਜੀ। ਤੇ ਹੁਣ ਮਾਤਾ ਜੀ ਫਿਰ ਆਪਣਾ ਵੀਰ ਜੀ ਕਿਹੜੇ ਪਾਸੋਂ ਹੁਣ ਪਿੰਡ ਦਾ ਫਿਰ ਵਿਕਾਸ ਸ਼ੁਰੂ ਕਰੋਗੇ, ਵੀ ਤੁਹਾਨੂੰ ਪਤਾ ਲੱਗ ਤੁਹਾਨੂੰ ਲੱਗਦਾ ਹੈਗਾ ਵੀ ਪਿੰਡ ਨੇ ਜ਼ਿੰਮੇਵਾਰੀ ਦਿੱਤੀ ਹੈ?
ਦੇਖੋ, ਮੇਰੇ ਧਿਆਨ ਦੇ ਵਿੱਚ ਤਾਂ ਇੰਨਾ ਹੈਗਾ ਵੀ ਇੰਨਾ ਕੰਮ ਪਿਆ ਸਾਡੇ ਪਿੰਡ ਦਾ ਬਹੁਤ ਜ਼ਿਆਦਾ।
ਅੱਛਾ, ਠੀਕ ਹੈ ਜੀ।
ਠੀਕ ਆ, ਮੈਂ ਆਪਣੇ ਪਿੰਡ ਨੂੰ ਅਪਗ੍ਰੇਡ ਕਰ ਲਵਾਂ ਕਿਸੇ ਵੀ ਢੰਗ ਨਾਲ, ਪਰ ਹੋਊਗਾ ਤਾਂ ਜੇ ਸਰਕਾਰਾਂ ਗ੍ਰਾਂਟ ਦੇਣਗੀਆਂ, ਹਨਾ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਰੌਲਾ ਝਗੜਾ ਤਾਂ ਕੋਈ ਆਪਾਂ ਆਪਦੇ ਪਿੰਡ 'ਚ ਨਿਬੇੜ ਲਾਂਗੇ, ਪਰ ਪੈਸਾ ਤਾਂ ਸਰਕਾਰ ਨੇ ਦੇਣਾ ਨਾ।
ਹਾਂਜੀ ਹਾਂਜੀ।
ਜੇ ਪੈਸਾ ਆਊਗਾ ਤਾਂ ਲਾਵਾਂਗੇ, ਤਨੋਂ ਮਨੋਂ ਲਾਵਾਂਗੇ ਪੈਸਾ।
ਹਾਂਜੀ ਸਹੀ ਗੱਲ ਹੈ।
ਕੋਈ ਆਪਾਂ ਇਹ ਨਹੀਂ ਹੈਗਾ ਵੀ ਆਪਾਂ ਪੈਸਾ ਹਜਮ ਕਰਨ ਵਾਸਤੇ ਸਰਪੰਚ ਬਣੇ ਆ, ਕਿਉਂਕਿ ਮੈਨੂੰ ਤਾਂ ਪਿੰਡ ਨੂੰ ਸੋਹਣਾ ਬਣਾਉਣ ਦਾ ਪਹਿਲਾਂ ਦਿਨੋਂ ਹੀ ਸ਼ੌਂਕ ਆ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਮੈਂ ਮੁੰਡਿਆਂ ਦੀ ਮਦਦ ਨਾਲ ਪਾਰਕ ਬਣਾਇਆ ਪਹਿਲਾਂ ਪਿੰਡ ਦੇ ਵਿੱਚ, ਸਾਢੇ ਪੰਜ ਲੱਖ ਰੁਪਈਆ ਲਾਇਆ ਸੀ, ਜਿਹਦੇ ਵਿੱਚੋਂ ਮੇਰੇ ਘਰੋਂ ਵੀ ਬਹੁਤ ਜ਼ਿਆਦਾ ਪੈਸੇ ਲੱਗੇ ਤੇ ਮੇਰੇ ਨਗਰ ਨੇ ਵੀ ਸਹਿਯੋਗ ਦਿੱਤਾ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ
ਤੇ ਵੀ ਇਹੋ ਜਿਹੀਆਂ ਐਕਟੀਵਿਟੀਆਂ ਦਾ ਤਾਂ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਆ, ਹਨਾ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ।
ਤੇ ਦੂਜਾ ਮੈਂ ਇਹ ਚਾਹਣਾ ਵੀ ਮੇਰਾ ਪਿੰਡ ਡਿਜੀਟਲ ਪਿੰਡ ਹੋਵੇ, ਤੇ ਹੋਊਗਾ ਤਾਂ ਜੇ ਸਰਕਾਰਾਂ ਸਾਥ ਦੇਣਗੀਆਂ।
ਅੱਛਾ ਜੀ।
ਹਾਂਜੀ।
ਸਰਕਾਰ ਤੇ ਮਾਤਾ ਜੀ, ਆਪਣੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਐਲਾਨ ਕਰਿਆ ਸੀਗਾ ਵੀ ਜਿਹੜੀ ਪੰਚਾਇਤ ਸਰਬਸੰਮਤੀ ਕਰੂਗੀ ਵੀ ਉਹਨਾਂ ਨੂੰ ਪੰਜ ਲੱਖ ਰੁਪਈਆ ਮਾਨ ਸਨਮਾਨ ਤੌਰ ਤੇ ਦਿੱਤਾ ਜਾਊਗਾ ਤੇ ਨਾਲੇ ਉਹਨੂੰ ਹੋਰ ਵੀ ਗਰਾਊਂਡ ਵਗੈਰਾ ਸਾਰਾ ਕੁਝ।
ਹਾਂਜੀ। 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 ਹਾਂਜੀ।
ਤੁਸੀਂ ਪਰ ਹੁਣ ਕ- ਮੰਗ ਕਰਦੇ ਹੋ ਮਾ- ਮਾਨ ਸਾਹਿਬ ਤੋਂ ਵੀ ਅਸੀਂ ਕੰਮ ਸ਼ੁਰੂ ਕਰੀਏ?
ਹੂੰ।
ਹੋਰ ਜੀ, ਕੰਮ ਸ਼ੁਰੂ ਕਰੇਗੀ ਪਿੰਡ ਦਾ ਵਧੀਆ।
ਹਾਂਜੀ ਹਾਂਜੀ। ਕਿਹੜਾ ਬਈ ਜੀ ਤੁਹਾਡੇ ਰਿਗਾਰਡਿੰਗ ਵੀ ਕਿਹੜਾ ਕੰਮ ਵੀ ਪਹਿਲ ਦੇ ਆਧਾਰ ਤੇ ਜਿਹੜਾ ਕਰਨਾ ਚਾਹੀਦਾ ਪਿੰਡ ਦਾ, ਵੀ ਵੀ ਪਹਿਲਾਂ ਜੋ ਰੁਕਿਆ ਵਾ ਕੰਮ ਵੀ ਹੋਣਾ ਚਾਹੀਦਾ ਸੀ ਅੱਜ ਤੱਕ ਉਹ?
ਇੱਕ ਤਾਂ ਨਾ ਸਾਡਾ ਮੋਗਾ ਗਾ ਕੱਸੀ ਦਾ ਨਹਿਰ ਦੇ ਵਿੱਚੋਂ ਲੱਗਿਆ ਹੋਇਆ, ਉਹਦੀ ਪਾਈਪਲਾਈਨ ਦਾ ਕੰਮ ਹੈ ਜਿਹੜਾ ਹਰ ਵਕਤ ਚੁੱਭਦਾ ਵੀ ਉਹ ਸਿਰੇ ਚੜ੍ਹ ਜੇ, ਪੰਜ ਛੇ ਸਾਲਾਂ ਤੋਂ ਲਟਕਿਆ ਹੋਇਆ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਬਾਈ।
ਤੇ ਵੈਸੇ ਤਾਂ ਸਾਡੀ ਗਿਆਰਾਂ ਬੰਦਿਆਂ ਦੀ ਮੋਗਾ ਕਮੇਟੀ ਬਣੀ ਹੋਈ ਹੈ, ਅਸੀਂ ਬਹੁਤ ਜ਼ੋਰ ਲਾਇਆ ਹੋਇਆ, ਪਰ ਫਿਰ ਵੀ ਕਿਤੇ ਨਾ ਕਿਤੇ ਜੇ ਉਹ ਸਕਸੈਸ ਹੋ ਜੇ, ਸਾਰੇ ਖੇਤਾਂ ਨੂੰ ਪਾਣੀ ਲੱਗਣਾ, ਜਿੱਥੋਂ ਚਾਰ ਪੈਸੇ ਆਉਣੇ, ਅਨਾਜ ਹੋਣਾ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਅਨਾਜ ਹੋਊਗਾ ਤਾਂ ਮੈਂ ਲੋਕਾਂ ਤੋਂ, ਜੇ ਸਰਕਾਰ ਨਹੀਂ ਦੇਊ ਤਾਂ ਮੈਂ ਲੋਕਾਂ ਤੋਂ ਵੀ ਮੰਗਦਾ ਹੋ ਜਾਊਂਗਾ ਵੀ ਬਾਸ਼ ਪਾ ਲਈਏ ਆਪਾਂ, ਪੈਸੇ
ਹਾਂਜੀ ਹਾਂਜੀ। ਬਸ ਪਾ ਲਓ ਜੀ। ਹਾਂਜੀ ਹਾਂਜੀ ਹਾਂਜੀ।
ਹੋਰ ਕੁਝ ਕੱਲਾ ਤਾਂ ਕੋਈ ਵੀ ਨਹੀਂ ਕੁਝ ਕਰ
ਦੇ ਗਏ ਹਨ ਸਕਦਾ।
ਹਾਂਜੀ ਹਾਂਜੀ ਹਾਂਜੀ, ਸਹਿਯੋਗ ਹੀ ਜ਼ਰੂਰੀ ਹੈ ਜੀ।
ਸਕਦਾ। ਹਾਂਜੀ
ਸਹਿਯੋਗ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਪਹਿਲਾਂ ਤਾਂ ਮੈਨੂੰ ਉਹ ਕੰਮ ਦਾ ਬਹੁਤ ਖਿੱਚ ਹੈ ਵੀ ਉਹ ਸਾਡਾ ਪਾਈਪਾਂ ਪਾਸ ਹੋ ਜਾਣ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਫਿਰ ਇੱਕ ਨਾ ਜਦੋਂ ਮੀਂਹ ਪੈ ਜਾਂਦਾ, ਛੱਪੜ ਪਾਣੀ ਦੇ ਭਰ ਜਾਂਦੇ ਆ, ਤੇ ਜਿਹਦਾ ਕਰਕੇ ਪਾਣੀ ਪਿੰਡ 'ਚ ਮੁੜਨ ਲੱਗ ਜਾਂਦਾ, ਉਹ ਨਿਕਾਸੀ ਜ਼ਰੂਰੀ ਹੈ ਪਿੰਡ ਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਫਿਰ ਉਸ ਤੋਂ ਬਾਅਦ ਮੈਨੂੰ ਇਹ ਵੀ ਲੱਗਦਾ ਵੀ ਮੇਰੇ ਸਕੂਲ ਦੀ ਬਿਲਡਿੰਗ ਹੈ, ਜਿਹੜਾ ਸਰਕਾਰੀ ਸਕੂਲ ਹੈ, ਤੇ ਉੱਥੋਂ ਬੱਚੇ ਲੋਕ ਹਟਾ ਰਹੇ ਆ, ਕਿਉਂਕਿ ਬੜੀ ਇਹ ਸ਼ਰਮਨਾਕ ਗੱਲ ਹੈ, ਬੱਚੇ ਇਸ ਕਰਕੇ ਹਟ ਰਹੇ ਆ because ਵੀ ਉੱਥੇ ਪੜ੍ਹਾਈ ਨਹੀਂ ਅੱਛੀ ਜਾਂ ਬਿਲਡਿੰਗ ਨਹੀਂ ਅੱਛੀ।
ਹਾਂਜੀ ਹਾਂਜੀ। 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 ਠੀਕ ਹੈ ਜੀ।
ਬਿਲਡਿੰਗ ਤੇ ਅੱਛੇ ਟੀਚਰ ਦਾ ਪ੍ਰਬੰਧ ਕਰਕੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਵੀ ਤੁਸੀਂ ਬੱਚੇ ਇੱਥੇ ਲਾਓ ਸਰਕਾਰੀ ਸਕੂਲ ਦੇ ਵਿੱਚ, ਖਰਚਿਆਂ ਤੋਂ ਬਚਿਆ ਜਾਊਗਾ, ਪੜ੍ਹਾ ਸਕਦੇ ਆ।
ਠੀਕ ਹੈ ਜੀ। ਉਹਨਾਂ ਨੇ ਖਰਚਿਆਂ ਤੋਂ ਬਚਿਆ ਜਾਊਗਾ ਜੀ। ਹਾਂਜੀ, ਗਰੀਬ ਪਰਿਵਾਰ ਵੀ ਪੜ੍ਹਾ ਸਕਦੇ ਬੱਚੇ। ਹਾਂਜੀ ਹਾਂਜੀ।
ਹਾਂਜੀ, ਗਰੀਬ ਪਰਿਵਾਰ ਤਾਂ ਮੈਨੂੰ ਕਹਿ ਕੇ ਗਏ ਆ ਜੀ ਵੀ ਕੋਈ ਬਾਬਾ ਜੀ ਕਹਿੰਦਾ, ਕੋਈ ਚਾਚਾ ਜੀ ਕਹਿੰਦਾ, ਅਸੀਂ ਪਿੰਡ 'ਚ ਵੱਡੇ ਥਾਂ ਵੀ ਬਾਬਾ ਜੀ ਉਹ ਅਸੀਂ ਜਵਾਕ ਲਾਉਣ ਲਈ ਤਿਆਰ ਆ, ਪਰ ਤੁਸੀਂ ਮਾਸਟਰ ਵਧੀਆ ਲੈ ਕੇ ਆਓ, ਬਿਲਡਿੰਗ ਵਧੀਆ ਬਣਾ ਦਿਓ।
ਠੀਕ ਹੈ ਜੀ। ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ, ਠੀਕ ਹੈ।
ਠੀਕ ਹੈ, ਇਹ ਚੱਕਰ ਹੈ ਜੀ। ਤੇ ਦੂਸਰਾ ਫਿਰ ਮੈਨੂੰ ਇਹ ਹੈਗਾ ਵੀ ਮੈਂ ਇੱਕ ਲਾਇਬ੍ਰੇਰੀ ਜ਼ਰੂਰ ਬਣਾਵਾਂ ਪਿੰਡ ਦੇ ਵਿੱਚ, ਵੀ ਲੋਕ ਉਹਨੂੰ ਪੜ੍ਹ ਸਕਣ, ਉੱਥੇ ਅਖਬਾਰ ਲਵਾਵਾਂ ਤੇ ਲੋਕ ਉੱਥੇ ਬੈਠ ਸਕਣ, ਤੇ ਇਹ ਮੇਰੀ ਦਿਲੀ ਤਮੰਨਾ ਹਨ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ। ਠੀਕ।
ਤੇ ਇੱਕ ਮੈਨੂੰ ਇਹ ਹੈਗਾ ਵੀ ਮੈਂ ਉੱਥੇ ਕੋਈ ਨੋਵਲ ਵਗੈਰਾ ਨਾ ਰੱਖਾਂ, ਮੈਂ ਉਹ ਰੱਖਾਂ ਜਿਹੜੇ ਸਟੂਡੈਂਟਸ ਦੇ ਕੰਮ ਆ ਜਾਣ, ਮਦਦ ਮਿਲ ਸਕੇ ਬੱਚਿਆਂ ਨੂੰ।
ਅੱਛਾ ਜੀ, ਠੀਕ ਹੈ ਜੀ।
ਮੇਰੇ ਪਿੰਡ ਦੇ ਵਿੱਚੋਂ ਕੋਈ ਆਈ ਪੀ ਐਸ ਆਫੀਸਰਸ ਪੈਦਾ ਹੋਣ, ਕੋਈ ਡੀ ਐਸ ਪੀ ਬਣੇ, ਕੋਈ ਐਸ ਐਸ ਪੀ ਬਣੇ।
ਠੀਕ ਹੈ। ਹਾਂਜੀ ਹਾਂਜੀ।
ਤੇ ਇੱਕ ਮੇਰਾ ਸ਼ੁਰੂ ਤੋਂ ਦਰਖਤਾਂ ਵੱਲ ਬਹੁਤ ਧਿਆਨ ਰਿਹਾ, ਤੇ ਮੈਨੂੰ ਆਏ ਮੇਰਾ ਪਿੰਡ ਹਰਾ ਭਰਾ ਹੋਰ ਹੋਵੇ, ਇਹ ਮੇਰੇ ਸ਼ੌਂਕ ਹੈ ਜੀ।
ਠੀਕ ਹੈ। ਠੀਕ ਹੈ ਜੀ, ਬਹੁਤ ਵਧੀਆ ਸੋਚ ਹੈ। ਹਾਂਜੀ ਹਾਂਜੀ।
ਹਾਂਜੀ।
ਚਾਹ ਪਾਣੀ।
ਨੌਜਵਾਨ ਸਰਪੰਚ ਚੁਣਨਾ ਜੀ, ਪੜ੍ਹਿਆ ਲਿਖਿਆ ਪਰਿਵਾਰ ਚੁਣਨਾ ਜੀ, ਮਾਤਾ ਜੀ ਤੇ ਆਪਣੇ ਵੀਰ ਜੀ, ਸਾਰਿਆਂ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਵੀ ਨੌਜਵਾਨ ਨੌਜਵਾਨ ਸਰਪੰਚ ਹੈ ਜਿਹੜਾ, ਉਹਨਾਂ ਦੀ ਸੋਚ ਅਲੱਗ ਹੁੰਦੀ ਹੈ ਜੀ।
ਹਾਂਜੀ।
ਪਹਿਲਾਂ ਮਾਤਾ ਜੀ ਸੀਗੇ ਲੋਕ ਵੀ ਆਪਾਂ ਸਰਪੰਚ ਬਣਾਂਗੇ ਤੇ ਆਪਾਂ ਗਰਾਂਟਾਂ ਖਾਵਾਂਗੇ, ਲੋਕ ਵੀ ਕਹਿੰਦੇ ਹੁੰਦੇ ਸੀਗੇ।
ਹਾਂਜੀ। ਹਾਂਜੀ ਹਾਂਜੀ। ਕਹਿੰਦੇ ਹੁੰਦੇ ਆ।
ਵੈਸੇ ਇਹ ਗੱਲਾਂ ਤਾਂ ਹੁਣ ਬਹੁਤ ਛੋਟੀਆਂ ਨੇ।
ਹਾਂਜੀ।
ਨਹੀਂ, ਸਾਡਾ ਸੋਹਣਾ ਟਾਈਮ ਪਾਸ ਹੁੰਦਾ ਜੀ ਆਪਦੇ ਘਰੇ।
ਜੇ ਆਪਾਂ ਮੰਨੀਏ ਤਾਂ।
ਵਧੀਆ ਜੀ,
ਚਲੋ ਵਧੀਆ,
ਕੋਈ
ਆਪਦਾ
ਕਿਰਪਾ ਮਾਲਕ ਦੀ ਹੈ।
ਨਾ ਜੇ ਜੇ ਅਸੀਂ ਕਹੀਏ ਅਸੀਂ ਰਾਜੇ ਹਾਂ ਤਾਂ ਉਹ ਵੀ
ਦਾਤੀ ਨੂੰ ਢਿੱਡ ਪਾਲਣਾ ਵਧੀਆ ਟਾਈਮ,
ਹਾਂਜੀ ਹਾਂਜੀ ਹਾਂਜੀ
ਗੱਲ ਨਹੀਂ ਹੈ, ਟਾਈਮ ਪਾਸ ਸੋਹਣਾ ਹੋ ਰਿਹਾ ਹਨਾ।
ਬਸ ਟਾਈਮ ਪਾਸ ਵਧੀਆ ਹੈ ਜੀ।
ਹਾਂਜੀ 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 ਹਾਂ।
ਤੇ ਅਸੀਂ ਖਾਣ ਵਾਸਤੇ ਨਹੀਂ ਕੋਈ ਉਹ ਲਿਆ।
ਠੀਕ ਹੈ, ਹਾਂਜੀ ਹਾਂਜੀ
ਮੈਨੂੰ ਤਾਂ ਇਹ ਸੀ ਵੀ ਜਿਹੜੇ ਮੇਰੇ ਸ਼ੌਂਕ ਆ ਨਾ, ਮੈਂ ਚੌਦਾਂ ਸਾਲ ਦਾ ਸੀ ਜਦੋਂ ਮੈਂ ਲੋਕਾਂ ਦੇ ਸਾਂਝੇ ਕੰਮਾਂ 'ਚ ਜਾਣ ਲੱਗ ਪਿਆ ਸੀ, ਤੇ ਵੀ
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਬਾਈ।
ਨਾ ਮੈਂ ਤਾਂ ਕੀ ਹੈ।
ਉਹ ਕਿਤੇ ਨਾ ਕਿਤੇ ਮੈਂ ਹੱਲ ਕਰ ਪਾਵਾਂ।
ਠੀਕ ਹੈ ਜੀ, ਠੀਕ ਹੈ।
ਵੀ ਜਿੱਦਾਂ ਕੋਈ, ਜਿੱਦਾਂ ਇੱਕ ਹੋਰ ਆ, ਮੇਰੇ ਪਿੰਡ ਦੇ ਮੁੰਡੇ ਬਹੁਤ ਕਬੱਡੀ ਕਬੱਡੀ ਖੇਡਦੇ ਆ, ਤੇ ਜਿੱਦਾਂ ਡਾਕਟਰ ਹੋ ਗਿਆ ਸੀ ਪਰਮਾ, ਸੋਨੀ, ਤਾਰੀ, ਲੱਖੀ, ਨਿੱਕਾ, ਬਹੁਤ ਮੁੰਡੇ ਕਬੱਡੀ ਖੇਡੇ ਆ।
ਠੀਕ ਹੈ ਜੀ, ਠੀਕ ਹੈ। ਅੱਛਾ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ।
ਵੀ ਮੈਂ ਉਹੋ ਜਿਹੇ ਮੁੰਡੇ ਹੋਰ ਪਿੰਡ ਦੇ ਵਿੱਚੋਂ ਕੱਢ ਸਕਾਂ ਜਿਹੜੇ ਕੁਛ ਨਾ ਕੁਛ ਬਣਨ, ਇਕੱਲੀ ਕਬੱਡੀ ਨਾ ਖੇਡਣ, ਉਹਨਾਂ ਨੂੰ ਕੋਈ ਜੋਬ ਵਗੈਰਾ ਵੀ ਮਿਲ ਜੇ, ਕੋਈ ਐਥਲੀਟ ਪੈਦਾ ਹੋ ਜਾਣ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਹਾਂਜੀ ਹਾਂਜੀ।
ਸਾਡੇ ਰਾਜਾ ਮੁੰਡਾ ਉਹ ਬੜਾ ਸੋਹਣਾ ਖੇਡਦਾ, ਤੇ ਵੀ ਉਹ ਐਥਲੀਟ ਬਣ ਜਾਵੇ, ਉਹਨਾਂ ਨੂੰ ਕੋਈ ਸਰਕਾਰੀ ਜੋਬ ਮਿਲ ਜੇ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਕਿਉਂਕਿ ਨਾ ਇੱਕ ਮੇਰੇ ਮਨ ਦੀ ਤੜਫ ਹੈ, ਮੇਰਾ ਪਿੰਡ ਛੋਟਾ ਕਰਕੇ ਲੋਕ ਬੜਾ ਜਾਣਦੇ ਨਹੀਂ ਸੀ, ਜਾਣਨ ਲੱਗੇ ਤਾਂ ਕਬੱਡੀ ਵਾਲਿਆਂ ਕਰਕੇ ਲੱਗੇ ਆ।
ਹੂੰ ਹੂੰ। ਠੀਕ ਹੈ ਜੀ। ਅੱਛਾ ਜੀ।
ਤੇ ਹੁਣ ਮੈਨੂੰ ਆਇਆ ਵੀ ਮੇਰੇ ਪਿੰਡ ਦੇ ਐਸ ਪੀ, ਡੀ ਐਸ ਪੀ, ਕੋਈ ਕੁਛ ਵੀ ਇਸ ਤਰ੍ਹਾਂ ਦੇ ਮੁੰਡੇ ਹੋਣ ਤੇ ਬੱਚੇ ਪੜ੍ਹਨ ਤਾਂ ਮੇਰਾ ਪਿੰਡ ਵਰਲਡ ਲੈਵਲ ਤੇ ਚਮਕ ਜਾਵੇ।
ਅੱਛਾ ਅੱਛਾ। ਠੀਕ ਹੈ ਜੀ। ਹਾਂਜੀ।
ਮੈਂ ਤਾਂ ਐਡੀ ਵੱਡੀ ਸੋਚ ਰੱਖਦਾ, ਕਰਨਾ ਇਸ ਨਿਰੰਕਾਰ ਨੇ ਆ ਸਾਰਾ ਕੁਛ।
ਠੀਕ ਹੈ ਜੀ, ਠੀਕ ਹੈ। ਨਹੀਂ ਬਾਈ ਜੀ, ਆਪਣੇ ਸਲੂਟ ਹੈ ਜੀ ਤੁਹਾਨੂੰ, ਜਿਹੜੇ ਇੰਨੀ ਵਧੀਆ ਸੋਚ ਹੈ ਜੀ।
ਹਾਂਜੀ, thank you.
ਮੈਂ ਬਹੁਤ ਪਿੰਡਾਂ 'ਚ ਗਿਆ ਜੀ, ਬਹੁਤ ਵਧੀਆ ਸੋਚ ਹੈ ਜੀ ਉਹਨਾਂ ਦੇ ਮੁਤਾਬਕ।
ਹਾਂਜੀ ਹਾਂਜੀ ਹਾਂਜੀ।
ਇੱਕ ਵਾਰੀ ਜੀ ਹੋਰ ਆ, ਪਿੰਡਾਂ 'ਚ ਜਦੋਂ ਮੈਂ ਜਾਂਦਾ ਨਾ ਜੀ, ਪਿੰਡਾਂ ਦੇ ਵਿੱਚ ਇੱਕ ਮੇਨ ਪ੍ਰੋਬਲਮ ਹੋਣੀ ਆ ਮਾਤਾ ਪਾਣੀ ਦੀ, ਜਾਂ ਤਾਂ ਪੀਣ ਵਾਲੇ ਦੀ ਤੇ ਜਾਂ ਗੰਦੇ ਦੀ।
ਹਾਂਜੀ ਹਾਂਜੀ ਹਾਂਜੀ।
ਇਹ ਤੁਹਾਨੂੰ ਬਾਈ ਕੀ ਲੱਗਦਾ ਹੈਗਾ ਵੀ ਇਹ ਕਿੱਥੇ ਘਾਟ ਰਹਿੰਦੀ ਹੈ?
ਕੁਛ ਤਾਂ ਲੋਕਾਂ ਦੀ ਘਾਟ ਹੁੰਦੀ ਆ,
ਇਹ ਟੂਟੀਆਂ 'ਚ ਵੀ ਖਰਾਬੀ ਆ।
ਹਾਂਜੀ
ਕੁਛ ਤਾਂ ਲੋਕਾਂ ਦੀ ਘਾਟ ਹੁੰਦੀ ਹੈ ਕਿਉਂਕਿ ਲੋਕ ਕੋਠੀ ਤੇ ਵੀਹ ਤੀਹ ਲੱਖ ਰੁਪਈਆ ਲਾ ਦਿੰਦੇ ਆ, ਨਾਲੀ ਤੇ ਲਾਉਂਦੇ ਨਹੀਂ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਠੀਕ ਹੈ, ਜਦੋਂ ਇੱਕ ਨੇ ਕੋਠੀ ਪਾਤੀ, ਦੂਜੇ ਨੇ ਕੋਠੀ ਮੂਹਰੋਂ ਉੱਚੀ ਚੱਕਤੀ, ਉਹਦੇ ਵਿੱਚ ਸੀਮੈਂਟ ਗਾਰਾ ਡਿੱਗੀ ਗਿਆ, ਉਹ ਕੋਈ ਕੱਢਦਾ ਨਹੀਂ ਹਨਾ।
ਹੂੰ। ਹਾਂਜੀ ਹਾਂ। ਠੀਕ ਹੈ ਜੀ।
ਤੇ ਅੱਗੇ ਨਾ ਮੇਰਾ ਜਦੋਂ ਮੈਂ ਛੋਟਾ ਸੀ ਦੇਖਦਾ ਹੁੰਦਾ, ਨਾਲੀਆਂ ਕੱਢਣ ਵਾਲੇ ਆਉਂਦੇ ਹੁੰਦੇ ਸੀ, ਉਹਨੂੰ ਚੁਟਕੀ ਚੁਟਕੀ ਸਾਰੇ ਲੋਕ ਆਟਾ ਪਾਉਂਦੇ ਸੀ ਕੌਲੀਆਂ ਦੇ ਵਿੱਚ।
ਹਾਂਜੀ ਹਾਂ। ਨਾ ਕੌਲ ਨਾਲ, ਹਾਂਜੀ ਹਾਂ।
ਹੁਣ ਨਾ ਮੇਰੇ ਪਿੰਡ ਦੇ ਵਿੱਚ ਵੀ ਮੈਂ ਵੇਖਿਆ ਬਹੁਤ ਘਰ ਆਟਾ ਨਹੀਂ ਪਾਉਂਦੇ, ਨਾਲੀਆਂ ਨਿਕਲਣ ਕਿੱਥੋਂ।
ਹਾਂਜੀ ਹਾਂ।
ਇੱਕ ਹੁਣ ਨਵਾਂ ਰਿਵਾਜ ਚੱਲ ਪਿਆ, ਮੱਛੀ ਮੋਟਰਾਂ ਨੇ ਬੇੜਾ ਗਰਕ ਕਰਤਾ ਲੋਕਾਂ ਨੇ।
ਉਹਨਾਂ ਦਾ ਬੁਰਾ ਹਾਲ ਕਰਤਾ ਜੀ, ਨਾਲੇ ਪਾਣੀ ਦੀ ਬਰਬਾਦੀ ਹੈ ਜੀ।
ਬੀਬ ਮੈਂ ਦੱਸਦਾ ਬੀਬੀਆਂ ਕੀ ਕਰਦੀਆਂ ਨਾ, ਗੋਹੇ ਦੇ ਉੱਤੇ ਮਾਰਦੀਆਂ ਪਾਈਪ, ਉਹ ਰੁੜ ਕੇ ਨਾਲੀ 'ਚ ਜਾਂਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਅਸੀਂ ਜ਼ਿੰਮੇਵਾਰ ਹਾਂ, ਸਰਕਾਰਾਂ ਨਹੀਂ, ਸਰਕਾਰਾਂ ਨਹੀਂ ਜ਼ਿੰਮੇਵਾਰ।
ਸਰਕਾਰ ਦੀ, ਹਾਂਜੀ।
ਮੈਂ ਇਹ ਨਹੀਂ ਕਹਿੰਦਾ ਵੀ ਹੁਣ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਨੇ, ਇਹ ਤੋਂ ਪਹਿਲਾਂ ਕੈਪਟਨ ਸਾਹਿਬ, ਚੰਨੀ ਸਾਹਿਬ ਰਹੇ, ਬਾਦਲ ਸਾਹਿਬ ਰਹੇ, ਉਹਨਾਂ ਨੇ ਤਾਂ ਨਹੀਂ ਸਾਡੀਆਂ ਨਾਲੀਆਂ 'ਚ ਆ ਕੇ ਕੜਸੇ ਫੇਰਨੇ, ਸਹੂਲਤਾਂ ਦੇਣੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂ। ਨਹੀਂ ਨਹੀਂ, ਉਹਨਾਂ ਦਾ ਸਹੂਲਤਾਂ ਦੇਣੀਆਂ ਨੇ ਜੀ ਆਪਾਂ। ਹਾਂਜੀ ਹਾਂ।
ਸਹੂਲਤਾਂ ਲੈ ਕੇ ਵੀ ਅਸੀਂ ਕਿਤੇ ਨਾ ਕਿਤੇ ਖਰਾਬ ਕਰਦੇ ਹਾਂ ਹਨਾ, ਤਾਂ ਕਰਕੇ ਬਹੁਤ ਵੱਡੀ ਤਰਾਸਦੀ ਹੈ ਨਿਕਾਸੀ ਦੀ।
ਹਾਂਜੀ ਹਾਂ। ਹਾਂ, ਬਹੁਤ ਵੱਡੀ, ਹਾਂਜੀ ਹਾਂ।
ਹਾਂਜੀ, ਤੇ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਚਲੋ ਮੰਨਦੇ ਆ ਕੋਈ ਰੱਬ ਦੀ ਮਿਹਰ ਸਦਕਾ ਕਈ ਪਿੰਡਾਂ 'ਚ ਨਹੀਂ ਅੱਛਾ ਨਿਕਲਦਾ, ਪਰ ਉੱਥੇ ਸਰਕਾਰ ਨੂੰ ਅਪੀਲ ਜ਼ਰੂਰ ਕਰਕੇ ਕੋਈ ਨਾ ਕੋਈ ਉੱਥੇ ਅੱਛਾ ਸਿਸਟਮ ਹੋਵੇ ਜਿਹੜਾ ਸ਼ੁੱਧ ਪਾਣੀ ਮਿਲੇ।
ਹਾਂਜੀ ਹਾਂ। ਹੂੰ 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 ਹੂੰ। ਵਾਟਰ ਬਾਕਸ ਵਗੈਰਾ ਜੀ। ਹਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ
ਆਪਣੇ ਮਾਤਾ ਜੀ ਪਿੰਡ ਦੇ ਵਿੱਚ ਐਸੀ ਵੋਟ ਵੀ ਹੈਗੀ ਹੈ ਜੀ, ਪਿੰਡ ਦੇ ਵਿੱਚ ਆਪਣੇ ਗਰੀਬ ਪਰਿਵਾਰ,
ਹਾਂਜੀ। ਹੈ ਜੀ।
ਹਾਂਜੀ
ਮਜ਼ਦੂਰ ਪਰਿਵਾਰ ਵੀ ਹੈਗਾ ਜੀ।
ਹਾਂਜੀ
ਉਹਨਾਂ ਦੇ ਵਿੱਚ ਆਪਣੇ ਨਰੇਗਾ ਵਾਲੇ ਕਾਰਡ ਵੀ ਆ।
ਹਾਂਜੀ
ਉਹ ਨਰੇਗਾ ਵਾਲੀ ਸਕੀਮ ਆ ਵੈਸੇ ਉਹ ਹੈਗੀ ਆ ਸੈਂਟਰ ਸਰਕਾਰ ਦੀ ਜੀ, ਉਹਨੂੰ ਲਾਗੂ ਪੰਜਾਬ ਸਰਕਾਰ ਤੇ ਪਿੰਡ ਦੀ ਪੰਚਾਇਤ ਕਰਦੀ ਹੈ ਜੀ।
ਹਾਂਜੀ।
ਹਾਂਜੀ।
ਤੁਹਾਨੂੰ ਬਈ ਲੱਗਦਾ ਵੀ ਪਿਛਲੇ ਸਮੇਂ 'ਚ ਵੀ ਸਹੀ ਚੱਲਦੀ ਹੈ ਜਾਂ ਉਹਦੇ 'ਚ ਕੋਈ ਮਾੜਾ ਮੋਟਾ ਸਹੀ ਕਰਨ ਵਾਲਾ ਜੀ?
ਬਹੁਤ ਕੁਝ ਸਹੀ ਕਰਨ ਵਾਲਾ ਜੀ।
ਅੱਛਾ ਜੀ।
ਨਰੇਗਾ ਵਾਲੀਆਂ ਬੀਬੀਆਂ ਨੂੰ ਨਾ ਖੇਤਾਂ 'ਚ ਤੋਰੀ ਫਿਰਦੇ ਆ, ਰਾਹਾਂ ਤੇ ਤੋਰੀ ਫਿਰਦੇ ਆ।
ਅੱਛਾ ਜੀ।
ਸਰਕਾਰ ਨੂੰ ਵੀ ਦੇਖੋ, ਜਦੋਂ ਨੀਵੇਂ ਲੈਵਲ ਤੇ ਆ ਕੇ ਕਾਨੂੰਨ ਬਣਾਉਣ ਤਾਂ ਪਤਾ ਲੱਗੇ।
ਹਾਂਜੀ ਹਾਂਜੀ ਹਾਂ।
ਉੱਥੇ ਏਸੀਆਂ ਵਾਲੇ ਦਫ਼ਤਰਾਂ 'ਚ ਬੈਠਿਆਂ ਨੂੰ ਕਾਨੂੰਨਾਂ ਦਾ ਨਹੀਂ ਪਤਾ ਲੱਗਣਾ।
ਨਹੀਂ ਲੱਗਦਾ ਵੀਰੇ, ਹਾਂਜੀ।
ਇਹਨੂੰ ਕਾਨੂੰਨ ਬਣਾਊਗਾ ਮਿਡਲ ਕਲਾਸ ਜਾਂ ਕੋਈ ਜਿਹੜਾ ਖੇਤੀ ਨਾਲ ਜੁੜਿਆ ਹੋਵੇ, ਪੇਂਡੂ ਬੰਦਾ।
ਹਾਂਜੀ ਹਾਂਜੀ ਹਾਂਜੀ।
ਸ਼ਹਿਰੀ ਬੰਦੇ ਨੂੰ ਪੇਂਡੂਆਂ ਬਾਰੇ ਕੀ ਪਤਾ?
ਗਰਾਊਂਡ ਲੈਵਲ ਤੇ ਆ ਕੇ ਪਤਾ ਲੱਗਦਾ, ਗਰਾਊਂਡ ਲੈਵਲ ਜਦੋਂ ਲਾਗੂ ਹੋਣਗੇ ਜੀ।
ਗਰਾਊਂਡ ਲੈਵਲ ਤੇ ਆ ਕੇ ਲਾਗੂ ਹੋਣਗੇ।
ਹਾਂਜੀ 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 ਹਾਂ।
ਬੀਬੀਆਂ ਤੋਂ ਉਹਨਾਂ ਨੂੰ ਦਿਹਾੜੀ ਦੇਣੀ ਹੈ ਸਰਕਾਰ ਨੇ, ਬਹੁਤ ਵਧੀਆ ਉਪਰਾਲਾ, ਰੋਟੀ ਤੇ ਪਾਇਆ ਉਹਨਾਂ ਨੂੰ, ਪਿੰਡ ਦੀਆਂ ਸਫਾਈਆਂ ਹੋਣ, ਸਰਕਾਰੀ ਸੰਸਥਾਵਾਂ ਨੇ, ਸਕੂਲ, ਪੰਚਾਇਤ ਘਰ, ਡਿਸਪੈਂਸਰੀਆਂ, ਧਰਮਸ਼ਾਲਾ, ਉਹਨਾਂ ਦੀ ਸਫਾਈ ਹੋਵੇ।
ਹੂੰ ਹੂੰ। ਹਾਂਜੀ। ਹੂੰ ਹੂੰ। ਹਾਂਜੀ ਹਾਂ। ਹੂੰ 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 ਹੂੰ। ਹਾਂਜੀ ਹਾਂ।
ਹਰ ਇੱਕ ਪਿੰਡ 'ਚ ਜਾ ਕੇ ਦੇਖ ਲਓ ਬਾਈ ਜੀ ਤੁਸੀਂ, ਕੋਈ ਟਾਵਾਂ ਪਿੰਡ ਹੋਣਾ ਜਿੱਥੋਂ ਦਾ ਸਰਪੰਚ ਚੰਗਾ ਤੇ ਨਹੀਂ ਬਾਈ ਜੀ ਛੱਤਾਂ ਦੇ ਉੱਤੇ ਘਾਹ ਸਰਕਾਰੀ ਥਾਵਾਂ ਦੇ ਉੱਤੇ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਬੁਰਾ ਹਾਲ ਹੈ ਜੀ। ਹੂੰ ਹੂੰ ਹੂੰ।
ਮੈਨੂੰ ਉਹ ਬਹੁਤ ਰੜਕਦਾ ਵੀ ਜੇ ਨਰੇਗਾ ਵਾਲਿਆਂ ਤੋਂ ਉਹ ਕੰਮ ਕਰਾਇਆ ਜਾਵੇ, ਨਾਲੇ ਵਿਚਾਰੀਆਂ ਉਹ ਖੁਸ਼ ਨੇ। ਉਹ ਕਹਿੰਦੀਆਂ ਜੀ ਸਾਨੂੰ ਪਹਿਲਾਂ ਅਸੀਂ ਖੇਤਾਂ 'ਚ ਦੋ ਦੋ ਕਿਲੋਮੀਟਰ ਤੁਰ ਕੇ ਰਾਹਾਂ ਤੇ ਜਾਂਦੀਆਂ, ਫਿਰ ਦੁਪਹਿਰੇ ਰੋਟੀ ਖਾਣ ਆਉਣੀਆਂ, ਫਿਰ ਚੱਲ ਜਾਂਦੀਆਂ ਇੱਕ ਘੰਟੇ ਦੀ ਜਦੋਂ ਉਹਨਾਂ ਨੂੰ ਛੁੱਟੀ ਹੁੰਦੀ ਆ, ਹਨਾ।
ਹਾਂਜੀ ਹਾਂ। ਹਾਂਜੀ ਹਾਂ। ਹੂੰ ਹੂੰ ਹੂੰ। ਹੂੰ ਹੂੰ। ਹਾਂਜੀ ਹਾਂ।
ਤੇ ਵੀ ਇਹ ਘਾਟਾ ਹੀ ਨੇ।
ਹੂੰ।
ਤੇ ਦੂਜਾ ਉਹ ਸਾਡੇ ਪਿੰਡ ਦੇ ਵਿੱਚ ਇਹੋ ਜਿਹਾ ਕੋਈ ਨਹੀਂ ਸੀਗਾ ਵੀ ਪਿਛਲੇ ਸਰਪੰਚ ਨੇ ਨਰੇਗਾ ਨਾਲ ਕੋਈ ਵਧੀਕੀ ਕੀਤੀ ਹੋਵੇ ਜਾਂ ਕਿਸੇ ਦਾ ਕਾਰਡ ਕਟਾਤਾ ਹੋਵੇ, ਨਹੀਂ।
ਠੀਕ ਹੈ ਜੀ। ਹਾਂਜੀ ਹਾਂਜੀ।
ਬਹੁਤ ਵਧੀਆ ਪੰਚਾਇਤ ਸੀ ਪਿਛਲੀ ਵੀ, ਤੇ ਉਹਨਾਂ ਨੇ ਵੀ ਆਪਦਾ ਤਨਦੇਹੀ ਨਾਲ ਕੰਮ ਕੀਤਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ।
ਮੈਂ ਕਿਸੇ ਦੇ ਐਂਟੀ ਚੱਲਣਾ ਹੀ ਨਹੀਂ ਹੈਗਾ, ਹਨਾ।
ਨਾ ਨਾ, ਲੋੜ ਹੀ ਨਹੀਂ ਜੀ ਆਪਾਂ ਨੂੰ, ਕਹਿੰਦੇ ਆਪਾਂ ਆਪਣਾ ਕੰਮ ਕਰਨਾ ਇਹਨਾਂ ਨੇ, ਆਪਾਂ ਉਹਨਾਂ ਨੂੰ ਵਧੀਆ ਕਰਕੇ ਅੱਗੇ ਆਉਣਾ ਜੀ, ਆਪਾਂ ਅੱਗੇ ਭੰਡ ਕੇ ਨਹੀਂ ਆਉਣਾ ਜੀ।
ਹਾਂਜੀ ਹਾਂਜੀ, ਹਾਂ, ਵਧੀਆ ਕਰਕੇ ਗਏ ਜੀ। ਉਹ ਵੀ ਸਰਬਸੰਮਤੀ ਬਣੇ ਸੀ ਸਰਦਾਰ ਬਲਵਿੰਦਰ ਸਿੰਘ, ਤੇ ਉਹਨਾਂ ਨਾਲ ਪੰਜ ਮੈਂਬਰ, ਉਹ ਵੀ ਸਰਬਸੰਮਤੀ ਬਣੇ ਸੀ।
ਹਾਂਜੀ ਹਾਂਜੀ। ਅੱਛਾ ਜੀ।
ਅਸੀਂ ਆਪ ਹੀ ਘਰ ਘਰ ਜਾ ਕੇ ਬਣਾਏ ਸੀ ਵੀ ਇਹਨਾਂ ਨੂੰ ਬਣਾਉਣਾ, ਇਹਨਾਂ ਨੂੰ ਬਣਾਉਣਾ।
ਹੂੰ। ਠੀਕ ਹੈ ਜੀ। ਹੂੰ ਹੂੰ, ਠੀਕ ਹੈ ਜੀ। ਆਪਣੀਆਂ ਭੈਣਾਂ ਨੇ, ਬੇਟੀਆਂ ਨੇ, ਹਨਾ, ਤੇ ਨੂੰਹਾਂ ਨੇ ਬਾਕੀ, ਹਨਾ ਜੀ, ਉਹਨਾਂ ਵਾਸਤੇ ਕੋਈ, ਔਰਤਾਂ ਵਾਸਤੇ ਜੀ ਬੇਬੇ ਕੋਈ ਸਕੀਮ ਕੋਈ ਤੁਹਾਡੀ ਪਲਾਨ ਚ ਆ ਰਿਹਾ ਆਊਗੀ ਜੀ?
ਇੱਕ ਮੇਰੀ ਨੂੰਹ ਲੱਗਦੀ ਹੈ, ਪ੍ਰਭਜੋਤ ਕੌਰ ਹੈ, ਸਾਡੇ ਸਕਿਆਂ ਚੋਂ ਹੀ।
ਠੀਕ ਹੈ ਜੀ।
ਉਹਨੇ ਮੰਗ ਰੱਖੀ ਸੀ ਮੇਰੇ ਤਾਇਆ ਜੀ ਦੇ ਬੇਟੇ ਕੋਲੇ ਵੀ ਬੁੜੀਆਂ ਵਾਸਤੇ ਜਿੰਮ ਜ਼ਰੂਰ ਹੋਵੇ।
ਹੂੰ ਹੂੰ।
ਤਾਂ ਮੇਰਾ ਇਹ ਵੀ ਧਿਆਨ ਆ ਵੀ ਮੈਂ ਲੇਡੀਜ਼ ਵਾਸਤੇ ਜਿੰਮ ਜ਼ਰੂਰ ਲਿਆਵਾਂ।
ਅੱਛਾ ਜੀ।
ਹਰ ਇੱਕ ਲੇਡੀ ਅੱਜ ਮੋਟੀ ਹੋਈ ਜਾਂਦੀ ਹੈ ਕਿਉਂਕਿ ਕੰਮ ਘੱਟ ਗਏ ਹੈ, ਕੁਛ ਖਾਣਾ ਪੀਣਾ ਇੱਦਾਂ ਦਾ ਹੋ ਗਿਆ।
ਹਾਂਜੀ ਹਾਂ। ਊਂ ਵੈਸੇ ਬਈ ਇੱਕ ਗੱਲ ਤੁਹਾਨੂੰ ਮੈਂ ਦੱਸਦਾ, ਤੁਹਾਡਾ ਪਹਿਲਾ ਪਿੰਡ ਹੋਊਗਾ ਜਿਹੜਾ ਲੇਡੀ ਜਿੰਮ ਵੀ ਮੰਨ ਕੇ ਚੱਲ ਲੈ ਕੇ ਆਊਗਾ।
ਹਾਂਜੀ, ਉੱਥੇ ਨਾ ਹੋਰ ਹੋ ਗਿਆ ਜੀ, ਸਾਡੇ ਜਿੰਮ ਹੈਗਾ, ਉਹ ਡਾਕਟਰ ਕਬੱਡੀ ਖਿਡਾਰੀ ਹੈ, ਉਹਦੀ ਬਦੌਲਤ ਆਇਆ ਹੋਇਆ ਮੇਰੇ ਪਿੰਡ।
ਇਹ ਦੂਜੇ ਮੁੰਡਿਆਂ ਨੂੰ ਜਿੰਮ ਨਹੀਂ ਮਿਲਦਾ ਜੀ ਸਾਡੇ। ਅੱਛਾ ਜੀ। ਹੂੰ ਹੂੰ।
ਉਹਨੇ ਏ ਡੀ ਸੀ ਤੱਕ ਅਪਰੋਚ ਕਰੀ ਸੀ ਤਾਂ ਬੜਾ ਵਧੀਆ ਪੰਦਰਾਂ ਲੱਖ ਲਾ ਕੇ ਉਹ ਜਿੰਮ ਲੈ ਕੇ ਆਏ ਇੱਥੇ।
ਹਾਂਜੀ ਹਾਂਜੀ। ਹੂੰ ਹੂੰ।
ਤੇ ਡਾਕਟਰ ਸੀ, ਕਈ ਮੁੰਡੇ ਸੀ, ਅੱਠ ਦਸ ਮੁੰਡੇ ਸੀਗੇ
ਆ ਹੋਰ ਪਾ ਦੇ ਚਾਹ।
ਠੀਕ ਹੈ ਜੀ। ਨਹੀਂ ਬਸ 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 ਬਸ, ਨਹੀਂ
ਜਿਨ੍ਹਾਂ ਦੀ ਬਦੌਲਤ ਥੋੜੀ ਜਿਹੀ
ਪਾ ਦੇ, ਪਾ ਦੇ।
ਨਹੀਂ, ਬਸ ਬਸ।
ਜਿਨ੍ਹਾਂ ਦੀ ਬਦੌਲਤ ਇੱਥੇ ਵਧੀਆ ਜਿੰਮ ਬਣਿਆ, ਹਨਾ।
ਹਾਂਜੀ ਹਾਂ। ਹੂੰ ਹੂੰ।
ਤੇ ਚਲੋ ਉਹ ਤਾਂ ਮੈਂ ਤਾਂ ਕਹਿਣਾ ਹੁੰਦਾ ਵੀ ਇੱਥੇ ਹੀ ਲਾ ਲਿਆ ਕਰਨ, ਪਰ ਫਿਰ ਥੋੜ੍ਹਾ ਜਿਹਾ ਵਖਰੇਵਾਂ ਵੀ ਜ਼ਰੂਰੀ ਹੈ ਪਿੰਡਾਂ ਦੇ ਵਿੱਚ, ਹਨਾ, ਵੀ ਲੇਡੀਜ਼ ਲਈ ਜਿੰਮ ਜ਼ਰੂਰ ਹੋਵੇ, ਕਿਉਂਕਿ ਨਾਲੇ ਤਾਂ ਲੇਡੀਜ਼ ਉੱਥੇ ਢਿੱਡ ਹੌਲਾ ਕਰ ਲੈਂਦੀਆਂ, ਗੱਲਾਂ ਬਾਤਾਂ ਕਰ ਜਾਂਦੀਆਂ, ਨਾਲੇ ਆਪਦੀ ਵਰਜਿਸ਼ ਕਰ ਲਿਆ ਕਰਨਗੀਆਂ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਸਹੀ ਗੱਲ ਹੈ ਜੀ, ਹਾਂਜੀ।
ਤੇ ਆਪਣੇ ਬਜ਼ੁਰਗਾਂ ਲਈ ਪਾਰਕ ਵਗੈਰਾ ਜੀ ਹੈਗੇ?
ਇਹ ਚੀਜ਼ ਹੈਗਾ ਜੀ, ਬਣਾਇਆ ਹੋਇਆ ਪਾਰਕ। ਹਾਂ, ਪਾਰਕ ਅਸੀਂ ਸਰਕਾਰ ਤੋਂ ਕਿਸੇ ਤੋਂ ਕੋਈ ਗ੍ਰਾਂਟ ਨਹੀਂ ਸੀ ਲਈ, ਪਿੰਡ ਚੋਂ ਪੈਸੇ ਲਏ ਸੀ ਲੋਕਾਂ ਤੋਂ।
ਚਲੋ ਵਧੀਆ ਜੀ। ਅੱਛਾ ਜੀ।
ਫਿਰ ਜਦੋਂ ਪੈਸੇ ਦੇ ਕੇ ਥੱਕ ਗਏ ਲੋਕ ਹਨਾ, ਫਿਰ ਅਸੀਂ, ਸਾਡਾ ਮੈਂਬਰ ਹੈ ਸਤਬੀਰ ਸਿੰਘ ਸੀਰਾ, ਉਹਦੀ ਕਾਂਗੜ ਸਾਹਿਬ ਨਾਲ ਠੀਕ ਸੀ।
ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਉਹਨੂੰ ਕਿਹਾ ਵੀ ਤੂੰ ਟਾਇਲ ਲਵਾ ਕੇ ਦੇ ਸਾਨੂੰ ਲੋਕ ਪਾਰਕ ਦੇ ਵਿੱਚ।
ਹੂੰ ਹੂੰ।
ਫਿਰ ਉਹਨੇ ਅੰਕਲ ਨੂੰ ਕਿਹਾ, ਗੁਰਪ੍ਰੀਤ ਸਿੰਘ ਕਾਂਗੜ ਨੂੰ, ਤੇ ਉਹਨਾਂ ਨੇ ਬਹੁਤ ਮਦਦ ਕੀਤੀ, ਲੋਕ ਟਾਇਲ ਲਵਾਤੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਉਹਨਾਂ ਨੇ ਗ੍ਰਾਂਟ ਦਿੱਤੀ, ਵਧੀਆ ਚਲੋ।
ਹਾਂਜੀ ਹਾਂਜੀ, ਪਾਰਕ ਸਿਰੇ ਚੜ੍ਹ ਗਈ।
ਹਾਂਜੀ ਹਾਂ, ਚਲੋ ਧੰਨਵਾਦ ਜੀ ਉਹਨਾਂ ਦਾ ਵੀ।
ਹਾਂਜੀ।
ਹਾਂਜੀ ਹਾਂਜੀ ਹਾਂ। ਬਾਈ ਜੀ ਆਪਣੇ ਤੁਹਾਨੂੰ ਪਤਾ ਜੀ, ਤੁਸੀਂ ਪੜ੍ਹੇ ਲਿਖੇ ਹੋ ਜੀ, ਮਾਤਾ ਵੀ ਪਿੰਡਾਂ ਦੇ ਵਿੱਚ ਜੀ, ਆਪਣੇ ਪੰਜਾਬ ਦੇ ਵਿੱਚ ਹੀ ਖਾਸ ਕਰਕੇ ਵੀ ਨਸ਼ਿਆਂ ਦਾ ਦੌਰ ਬਹੁਤ ਭੈੜਾ ਜੀ, ਅੱਠਵਾਂ ਦਰਿਆ ਜੀ ਇਹ।
ਨਸ਼ਿਆਂ ਵਾਸਤੇ ਵੀ ਮੈਂ ਮੁਹਿੰਮ ਵਿੱਢੀ ਸੀ ਜੀ, ਪਿੰਡ ਨੇ ਬਹੁਤ ਸਾਥ ਦਿੱਤਾ, ਪਰ ਕੁਛ ਕੁ ਘਰਾਂ ਨੇ ਸਾਥ ਨਹੀਂ ਦਿੱਤਾ।
ਹਾਂਜੀ ਹਾਂਜੀ। ਠੀਕ ਹੈ ਜੀ।
ਅੱਜ ਉਹਨਾਂ ਦੇ ਬੱਚੇ ਹੀ ਇਸ ਦਲਦਲ ਦੇ ਵਿੱਚ ਰੁੜੇ ਹੋਏ ਆ।
ਹਾਂਜੀ ਹਾਂਜੀ।
ਇੱਕ ਮੁੰਡਾ ਪਾਰਕ ਦੇ ਵਿੱਚ ਬੈਠਾ ਟੀਕਾ ਲਾਈ ਜਾਂਦਾ ਸੀ।
ਠੀਕ ਹੈ ਜੀ।
ਜਦੋਂ ਮੈਨੂੰ ਉੱਥੇ ਸੱਦਿਆ ਤੇ ਮੈਂ ਉੱਥੋਂ ਰੋ ਕੇ ਮੁੜ ਕੇ ਆਇਆ ਸੀ ਵੀ ਯਾਰ ਆਹ ਮੇਰਾ ਪਿੰਡ ਵੀ ਇਸ ਦਲਦਲ ਦੇ ਵਿੱਚ ਧੱਸ ਰਿਹਾ, ਮੈਂ ਕੀ ਕਰੂੰਗਾ।
ਠੀਕ ਹੈ ਜੀ। ਠੀਕ ਹੈ, ਹਾਂਜੀ ਹਾਂ।
ਪਰ ਮੇਰਾ ਕੋਸ਼ਿਸ਼ ਫੁੱਲ ਹੈ ਵੀ ਮੈਂ ਕੋਈ ਨਾ ਕੋਈ ਰਾਹ ਲੱਭਾਂ, ਉਹਨਾਂ ਜਵਾਕਾਂ ਨੂੰ ਜ਼ਿੰਦਗੀ ਦੇ ਪਾਵਾਂ।
ਠੀਕ ਹੈ ਜੀ। ਠੀਕ ਹੈ।
ਜ਼ਿੰਦਗੀ ਦੇਣ ਵਾਲਾ ਤਾਂ ਅਕਾਲ ਪੁਰਖ ਆ, ਪਰ ਮੈਂ ਜਰੀਆ ਬਣ ਜਾਵਾਂ, ਕਿਉਂਕਿ ਬੱਚਿਆਂ ਦਾ ਵੀ ਦੋਸ਼ ਨਹੀਂ ਉਹਨਾਂ ਦਾ, ਕਿਸੇ ਗਲਤ ਰਾਹ ਪੈ ਗਏ ਆ, ਪਰ ਫਿਰ ਵੀ ਵਾਹਿਗੁਰੂ ਉਹਨਾਂ ਨੂੰ ਮੋੜ ਦੇਵੇ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂ।
ਤੇ ਦੇਖੋ ਕਹਿੰਦੇ ਹੁੰਦੇ ਆ, ਜੇ ਕਰਮ ਆਪਦਾ ਕਰੀਏ ਤੇ ਸ਼ੋਭਾ ਜੱਗ ਦਿੰਦਾ ਹਨਾ, ਤੇ ਮੈਂ ਜੱਗ ਦੀ ਸੋਭਾ ਲੈ ਲਵਾਂ ਜੇ ਮੇਰੇ ਕਹੇ ਲੱਗ ਕੇ ਉਹ ਬੱਚੇ ਸਹੀ ਰਸਤੇ ਆ ਜਾਣ।
ਮੋੜਦੇ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਚਲੋ ਵਧੀਆ ਜੀ।
ਮੇਰੀ ਸਰਕਾਰਾਂ ਨੂੰ ਵੀ ਅਪੀਲ ਆ ਵੀ ਆ ਜਿਹੜੇ ਮੈਡੀਕਲ ਖੋਲ੍ਹਦੇ ਆ ਜਾਂ ਲੋਕ ਜਿਹੜੇ ਚਿੱਟਾ ਵੇਚਦੇ ਆ, ਸਾਰਾ ਪਤਾ ਪੁਲਿਸ ਵਾਲਿਆਂ ਨੂੰ, ਸਾਰਾ ਪਤਾ ਨਾ ਤਾਂ ਤੱਕ ਪਤਾ।
ਹਾਂਜੀ ਹਾਂਜੀ ਹਾਂਜੀ। ਸਭ ਪਤਾ ਜੀ, ਹਾਂ ਜੀ, ਸਭ ਪਤਾ ਜੀ। ਹੂੰ ਹੂੰ।
ਜੇ ਉਹਨਾਂ ਤੇ ਸਕੰਜਾ ਕੱਸ ਦੇਣ ਨਾ, ਬਹੁਤ ਮਾਵਾਂ ਦੇ ਪੁੱਤ ਬਚ ਜਾਣ।
ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਮੁੰਡੇ ਅੱਜ ਨਸ਼ਾ ਕਰ ਰਹੇ ਆ ਜਿਨ੍ਹਾਂ ਨੂੰ ਮੈਂ ਪੈਸੇ ਦੇ ਕੇ ਭੇਜ ਦਿੰਦਾ ਸੀ, ਮੇਰਾ ਫਲਾਨਾ ਕੰਮ ਕਰਿਓ, ਮੇਰਾ ਧਿਉਂਕਾ ਕੰਮ ਕਰਿਓ, ਮੇਰੇ ਆਖੇ ਲੱਗਦੇ ਸੀ, ਪਾਰਕ ਨੂੰ ਪਾਣੀ ਲਾ ਦਿਓ, ਬੂਟਿਆਂ ਨੂੰ ਪਾਣੀ ਲਾ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਪਰ ਅੱਜ ਜਦੋਂ ਉਹ ਇਸ ਪੁੱਠੇ ਰਾਹ ਪੈ ਗਏ ਨਾ, ਮੇਰੇ ਤੋਂ ਜਰੇ ਨਹੀਂ ਜਾਂਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਮੈਂ ਕਰ ਵੀ ਨਹੀਂ ਕੁਛ ਪਾ ਰਿਹਾ ਉਹਨਾਂ ਲਈ ਵੀ, ਮੈਂ ਸੋਚਦਾ ਕੀ ਕਰਾਂ।
ਦੁੱਖ। ਹਾਂਜੀ।
ਦਵਾਈ ਵੀ ਮੈਂ ਦਵਾਈ ਇੱਕ ਦੋ ਨੂੰ, ਪਰ ਦਵਾਈ ਲੈ ਕੇ ਫਿਰ ਵੀ ਉਹ ਸਿਰਾ ਪੈ ਜਾਂਦੇ ਆ।
ਹੂੰ ਹੂੰ ਹੂੰ। ਹਾਂਜੀ ਹਾਂ।
ਤੇ ਜੇ ਸਰਕਾਰ ਕੋਈ ਮਦਦ ਕਰੇ ਨਾ, ਉਹ ਸੁਧਰ ਜਾਣ।
ਇੱਕ ਬਾਈ ਜੀ ਆਪਣੇ ਜੇ ਕੋਈ ਪਿੰਡ ਦੇ ਵਿੱਚ ਕੋਈ ਬੇਟੀ ਜਾਂ ਕੋਈ ਬੇਟਾ ਕਿਸੇ ਖੇਤਰ ਦੇ ਵਿੱਚ ਮੱਲ ਮਾਰਦਾ ਵੀ ਜਿਵੇਂ ਪੜ੍ਹਾਈ ਜਾਂ ਕੋਈ ਆਪਣੇ ਖੇਡਾਂ ਦੇ ਵਿੱਚ ਕੋਈ ਮੈਡਲ ਲੈ ਕੇ ਉਹਨਾਂ ਪਿੰਡ ਦਾ ਨਾਮ ਰੋਸ਼ਨ ਕਰਦਾ ਜੀ, ਉਹਦੇ ਬਾਰੇ ਕੋਈ ਤੁਹਾਡੇ ਅਹ, ਆਪਣੀ ਪੰਚਾਇਤ ਵੱਲੋਂ ਕੋਈ ਨਵੀਂ ਵੱਲੋਂ ਕੋਈ ਪਲਾਨ ਜੀ ਜਾਂ ਕੋਈ ਸਕੀਮ ਉਹਨਾਂ ਵਾਸਤੇ ਜੀ ਕੋਈ?
ਹਾਂਜੀ ਹਾਂਜੀ। ਹੁਣ ਨਾ ਤੁਸੀਂ ਸੱਚ ਜਾਣਿਓ, ਜਿਹੜੇ ਮੇਰੇ ਪੰਜ ਮੈਂਬਰ ਆ, ਮਾਤਾ ਦੇ ਨਾਲ ਪੰਜ ਮੈਂਬਰ ਨੇ, ਮੈਂ ਤਾਂ ਇੱਕ ਸਟਿੱਪਣੀ ਦਾ ਕੰਮ ਕਰੂੰਗਾ ਹਨਾ, ਕਿਉਂਕਿ ਇਹਨਾਂ ਨੂੰ ਲੈ ਕੇ ਜਾਣਾ, ਗੱਲਬਾਤ ਵੀ ਕਰਨੀ ਤੇ ਉਹਨਾਂ ਨਾਲ ਅਸੀਂ ਬੈਠ ਕੇ ਡਿਸਕਸ ਕਰਨੀ ਆ, ਕਿਉਂਕਿ ਅਸੀਂ ਇਕੱਲੇ ਦੋਨੇ ਮਾਂ ਪੁੱਤ ਕੁਛ ਨਹੀਂ ਕਰ ਸਕਦੇ, ਪਿੰਡ ਦੇ ਨਾਲ ਹੀ ਹੋਣਾ ਸਾਰਾ ਕੁਝ, ਕਿਉਂਕਿ ਸਾਰਿਆਂ ਨੂੰ ਆਪਦੀ ਫਸਲ ਸਾਂਭਣ ਦਾ ਤੇ ਨਵੀਂ ਬੀਜਣ ਦਾ ਟਾਈਮ ਹੁੰਦਾ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਨਹੀਂ ਕਰ ਸਕਦੇ, ਹਾਂਜੀ। ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ ਹਾਂ।
ਇਹ ਵੀ ਅਸੀਂ ਬੈਠ ਕੇ ਬੜੇ ਸਾਡੀਆਂ ਲਿਸਟਾਂ ਲੰਬੀਆਂ ਨੇ ਜਿਹੜੀਆਂ ਤੇ ਅਸੀਂ ਚਰਚਾ ਕਰਨਾ ਚਾਹੁੰਦੇ ਹਾਂ, ਵੀ ਚਰਚਾ ਕਰਕੇ ਮਤੇ ਬਣਾ ਕੇ ਲਾਗੂ ਕਰਕੇ ਪਿੰਡ ਦੇ ਦਸਤਖਤ ਕਰਵਾ ਕੇ, ਕੋਈ ਆਏ ਨਾ ਕਹਦੇ ਵੀ ਆਪ ਮੁਹਾਰੇ ਚੱਲੀ ਜਾਂਦੇ ਆ ਸਹਿਮਤੀ ਨਾਲ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਹੂੰ ਹੂੰ। ਠੀਕ ਹੈ ਜੀ। ਸਹਿਮਤੀ ਨਾਲ ਜੀ, ਹਾਂਜੀ। ਹਾਂਜੀ ਹਾਂਜੀ।
ਫਿਰ ਅਸੀਂ ਇਹ ਕੰਮ ਕਰਾਂਗੇ। ਇਹ ਤਾਂ ਮਨ ਦੇ ਵਿੱਚ ਬਹੁਤ ਸ਼ੌਂਕ ਹੈ ਵੀ ਕੋਈ ਬੱਚੀ ਕੋਈ ਬੱਚਾ ਫਸਟ ਆਉਂਦਾ ਪੜ੍ਹਾਈ ਕਰਦਾ।
ਹਾਂਜੀ ਹਾਂਜੀ।
ਮੇਰੀ ਨਾ ਤੁਸੀਂ ਦਿਲ ਦੀ ਗੱਲ ਸੁ- ਲੈ ਲਈ ਆ।
ਹਾਂਜੀ ਹਾਂਜੀ।
ਮੈਂ ਸਾਰਿਆਂ ਤੋਂ ਪੁੱਛਣਾ ਚਾਹੁੰਦਾ ਵੀ ਤੁਹਾਡੇ ਬੱਚੇ ਕਿੱਥੇ ਪੜ੍ਹਦੇ, ਉਹਨਾਂ ਦੀ ਲਿਸਟ ਬਣਾ ਕੇ ਉਹਨਾਂ ਦੇ ਪ੍ਰਿੰਸੀਪਲਾਂ ਨਾਲ ਗੱਲ ਕਰਕੇ ਵੀ ਜੇ ਸਾਡੇ ਪਿੰਡ ਦਾ ਕੋਈ ਵੀ ਬੱਚਾ ਫਸਟ ਆਉਂਦਾ ਤਾਂ ਤੁਸੀਂ ਸਾਨੂੰ ਜ਼ਰੂਰ ਕੰਟੈਕਟ ਕਰੋਗੇ।
ਅੱਛਾ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜਦੋਂ ਤੁਸੀਂ ਕਰੋਗੇ ਤਾਂ ਅਸੀਂ ਫਿਰ ਉਹ ਜਿਹਾ ਇਕੱਠੇ ਹੋ ਕੇ ਉਹਨਾਂ ਦਾ ਸਨਮਾਨ ਕਰਾਂਗੇ।
ਹਾਂਜੀ, ਇਹ ਵੀ ਵਧੀਆ ਸੋਚ ਹੈ ਜੀ ਆਪਣੀ। ਜੋ ਕਹਿੰਦੇ ਹੁੰਦੇ ਵੀ ਬਲਬਲੇ ਹੁੰਦੇ ਆ ਜੀ ਨਵੇਂ ਜਿਹੜੇ ਮੁੰਡੇ ਹੁੰਦੇ ਆ ਜੀ, ਤੁਹਾਡੇ ਦਿਲ ਦੇ ਵਿੱਚ ਕਿਹੜਾ ਬਲਬਲਾ ਗਿਆ ਵੀ ਹੁਣ ਵੀ ਆਪਣਾ ਵੀ ਆਪ- ਪੰਜਾਬ ਸਰਕਾਰ ਤੋਂ, ਭਗਵੰਤ ਮਾਨ ਤੋਂ ਜੀ, ਆਪਣੇ ਹਲਕਾ ਐਮਐਲਏ ਬਲਕਾਰ ਸਿੱਧੂ ਤੋਂ ਜੀ, ਵੀ ਪਹਿਲੀ ਜਿਹੜੀ ਗ੍ਰਾਂਟ ਤੁਸੀਂ ਲੈਣੀ ਹੋਵੇ ਕਿਸ ਰੂਪ ਦੇ ਵਿੱਚ ਵੀ ਪਿੰਡ ਦੇ ਵਿੱਚ ਕਿਹੜਾ ਕੰਮ ਕਰੋਗੇ ਪਹਿਲੀ ਗ੍ਰਾਂਟ ਲੈ ਕੇ ਜੀ?
ਹਾਂਜੀ, ਮੈਨੂੰ ਇਹ ਨਹੀਂ ਸਮਝ ਆਉਂਦੀ ਮੈਂ ਕਿੱਥੋਂ ਸ਼ੁਰੂ ਕਰਾਂ, ਕੰਮ ਪਏ ਹੀ ਇੰਨੇ ਆ
ਨਹੀਂ ਨਹੀਂ, ਕੋਈ ਮਨ 'ਚ ਤਾਂ ਹੁੰਦਾ ਹੀ ਹੈ ਜੀ ਵੀ ਜਿਹਨੇ ਹੁਣ ਜਿਹੜਾ ਜ਼ਰੂਰੀ ਆ ਕਰਨ ਵਾਲਾ ਜੀ।
ਮਨ ਦੇ ਵਿੱਚ, ਸਾਰੇ ਕੰਮ ਹੈ। ਮੈਨੂੰ ਤਾਂ ਨਾ ਤੁਸੀਂ ਯਕੀਨ ਮੰਨਿਓ, ਮੈਂ ਤਾਂ ਇਹ ਸੋਚਦਾ ਵੀ ਕੋਈ ਬਾਬਾ ਵਿਸ਼ਵਕਰਮਾ ਆ ਜੇ, ਜਿਹੜੀਆਂ ਸਾਰੀਆਂ ਤਾਂ ਬਿਲਡਿੰਗਾਂ ਖੜੀਆਂ ਕਰ ਦੇ।
ਹਾਂਜੀ। ਹੂੰ।
ਕਹਿਣ ਦਾ ਮਤਲਬ ਵੀ ਜਿਹੜਾ ਕੰਮ ਪਏ ਆ ਹਨਾ, ਤੇ ਕੰਮ ਤਾਂ ਮਹਾਰਾਜ ਵੀ ਮੇਰੇ ਪਿੰਡ ਦੇ ਵਿੱਚ ਬੜੇ ਅਧੂਰੇ ਆ ਜਿਹੜੇ ਨਹੀਂ ਸਕਸੈਸ ਹੋਏ।
ਹਾਂਜੀ ਹਾਂਜੀ। ਬਹੁਤ ਹੈ।
ਬਿਲਡਿੰਗ ਪਾਈ ਹੋਈ ਆ ਸਰਕਾਰੀ ਡਿਸਪੈਂਸਰੀ ਦੀ, ਉੱਥੇ ਡਾਕਟਰ ਨਹੀਂ ਆ ਰਿਹਾ ਕੋਈ, ਲੇਡੀ ਡਾਕਟਰ ਹੋਵੇ ਜਿਹੜੀਆਂ ਜਨਾਨੀਆਂ ਦੀਆਂ ਸਮੱਸਿਆਵਾਂ ਸੁਣਦੀ ਹੋਵੇ ਹਨਾ।
ਚਲੋ ਹਾਂਜੀ। ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਸਕੂਲ ਦਾ ਮੈਂ ਦੱਸ ਕੇ ਹਟਿਆ, ਬੜੀ ਹਾਲਤ ਖਸਤਾ। ਉਹ ਜਦੋਂ ਵੋਟਾਂ ਪਾਉਣ ਵਾਸਤੇ ਬਗਾਨੇ ਟੀਚਰ, ਬਗਾਨਾ ਸਟਾਫ ਆਉਂਦਾ, ਉਹ ਮਜ਼ਾਕ ਕਰਦੇ ਆ, ਤੁਹਾਡੇ ਸਕੂਲ ਦੀ ਹਾਲਤ ਤਾਂ ਸੁਧਾਰੋ ਯਾਰ।
ਹੂੰ ਹੂੰ। ਹਾਂਜੀ। ਠੀਕ ਹੈ, ਠੀਕ ਹੈ ਜੀ।
ਮੈਂ ਕਿਹਾ ਸੁਧਾਰੀਏ ਕਿ ਬੱਚੇ ਤਾਂ ਛੇ ਆਉਂਦੇ ਆ।
ਹਾਂਜੀ ਹਾਂ।
ਤੇ ਫਿਰ ਇਸ ਕਰਕੇ ਕੰਮ ਤਾਂ ਬੜੇ ਪਏ ਨੇ ਹਜੇ। ਤੁਸੀਂ ਆਖੋਗੇ ਗਲੀਆਂ ਨਾਲੀਆਂ ਦੀ ਗੱਲ ਕਰਨ ਨੂੰ ਜੀ ਤਾਂ ਨਹੀਂ ਕਰਦਾ ਵੀ ਉਹ ਸੱਤਰ ਸਾਲਾਂ ਦੇ ਹਜੇ ਗਲੀਆਂ ਨਾਲੀਆਂ ਤੇ ਹੀ ਫਿਰਦੇ।
ਹਾਂਜੀ ਹਾਂ।
ਮੈਂ ਕਿਸੇ ਕੋਲੇ ਅੱਜ ਤੋਂ ਦੋ ਸਾਲ ਪਹਿਲਾਂ ਗੱਲ ਕੀਤੀ ਵੀ ਜੀ ਆਹ ਗਲੀਆਂ ਦਾ ਹੱਲ ਕਰੋ, ਕਹਿੰਦੇ ਯਾਰ ਤੁਸੀਂ ਉੱਚੇ ਲੈਵਲ ਦੀ ਸੋਚੋ। ਮੈਂ ਕਿਹਾ ਜੀ ਅਸੀਂ ਅਸਮਾਨ ਉੱਤੋਂ ਦੀ ਤੁਰਨਾ, ਗਲੀਆਂ ਵਿੱਚ ਦੀ ਤੁਰ ਕੇ ਜਾਣਾ, ਪਹਿਲਾਂ ਇਹ ਤਾਂ ਕਲੀਨ ਵਧੀਆ ਹੋਣ।
ਅੱਛਾ ਜੀ। ਹਾਂਜੀ ਹਾਂ। ਹਾਂਜੀ ਹਾਂ, ਜਦੋਂ ਪੈਰ ਲਿਬੜਦੇ ਜੀ।
ਹਾਂ, ਲਿਬੜਦੇ। ਸਭ ਤੋਂ ਪਹਿਲਾਂ ਅਸੀਂ ਸਰਪੰਚ ਬਣ ਕੇ ਨਰੇਗਾ ਨੂੰ ਪਿੰਡ ਦੀ ਸਫਾਈ ਤੇ ਲਾਇਆ ਜੀ।
ਠੀਕ ਹੈ ਜੀ।
ਚਾਹੇ ਸਾਨੂੰ ਕੁਛ ਸਰਕਾਰ ਕਹਿ ਦੇ ਵੀ ਤੁਸੀਂ ਗਲਤ ਕੀਤਾ ਜਾਂ ਸਹੀ ਕੀਤਾ, ਸਾਰੇ ਪਿੰਡ ਦੀ ਸਫਾਈ ਕਰਾਈ ਹੈ ਜੀ।
ਹਾਂਜੀ। ਨਹੀਂ ਨਹੀਂ, ਵਧੀਆ ਕੀਤਾ ਜੀ, ਪੂਰਾ ਪਿੰਡ ਦੀ ਸਫਾਈ ਜ਼ਰੂਰੀ ਹੈ ਜੀ। ਹਾਂਜੀ ਹਾਂਜੀ ਹਾਂ।
ਸਫਾਈ ਤੋਂ ਬਾਅਦ ਉਹ ਵੀ ਖੁਸ਼ ਆ ਬੀਬੀਆਂ ਵਿਚਾਰੀਆਂ, ਤੇ ਉਹਨਾਂ ਨੂੰ ਇਹ ਕਿਹਾ ਵੀ ਤੁਹਾਡੇ ਨਾਲ ਹੀ ਮਿਲ ਕੇ ਚੱਲਣਾ ਤੇ ਤੁਹਾਡੇ ਤੇ ਅਸੀਂ ਰੋਹਬ ਨਹੀਂ ਮਾਰਨਾ, ਤੁਹਾਡਾ ਰੋਹਬ ਸਹਿਣਾ।
ਹਾਂਜੀ ਹਾਂਜੀ। ਠੀਕ ਹੈ ਜੀ।
ਜੇ ਅਸੀਂ ਸਰਪੰਚ ਬਣੇ ਆ ਤਾਂ ਅਸੀਂ ਕੋਈ ਰੱਬ ਨਹੀਂ ਬਣ ਗਏ, ਅਸੀਂ ਤਾਂ ਨੌਕਰ ਆ ਪਿੰਡ ਦੇ, ਤੇ ਜੇ ਨੌਕਰ ਬਣ ਕੇ ਚੱਲਾਂਗੇ ਤਾਂ ਵਧੀਆ ਰਵਾਂਗੇ।
ਹਾਂਜੀ ਹਾਂ। ਹਾਂਜੀ। ਨੌਕਰ ਹੈ ਜੀ, ਨੌਕਰ ਹੈ ਜੀ। ਜ਼ਿੰਮੇਵਾਰੀ ਵੀ ਦਿੱਤੀ ਹੈ ਜੀ ਪਿੰਡ ਨੇ।
ਹਾਂ, ਜ਼ਿੰਮੇਵਾਰੀ ਦਿੱਤੀ ਜੀ
ਹਾਂਜੀ ਹਾਂ।
ਬਹੁਤ ਪਿਆਰ ਸਤਿਕਾਰ ਨਾਲ ਨਿਭੇ,
ਬਿਲਕੁਲ।
ਹਾਂਜੀ ਹਾਂਜੀ ਹਾਂ।
ਵਧੀਆ ਹੀ ਨਿਭੇ।
ਠੀਕ। ਹੋਰ ਕੋਈ ਮਨ ਦੇ ਵਿੱਚ ਗੱਲ ਜੀ ਕੋਈ? ਬਲਬਲੇ ਤਾਂ ਬਹੁਤ ਹੁੰਦੇ ਵੈਸੇ।
ਬਸ ਮੈਂ ਤਾਂ ਬਲਬਲੇ ਤਾਂ ਇੰਨੇ ਜ਼ਿਆਦੇ ਆ ਵੀ ਦੋ ਦਿਨ ਬੋਲੀ ਚੱਲੀਏ ਉਹ ਵੀ ਥੋੜਾ ਹਨਾ।
ਹਾਂਜੀ ਹਾਂ। ਹਾਂਜੀ ਹਾਂ। ਜਿਹੜੇ ਨਵੇਂ ਪੰਚ ਸਰਪੰਚ ਬਣੇ ਜੀ ਪੰਜਾਬ ਦੇ ਵਿੱਚ ਹੈ ਨਾ ਜੀ, ਤੇ ਉਹਨਾਂ ਨੂੰ ਤੁਸੀਂ ਕੀ ਮੈਸੇਜ ਸੁਨੇਹਾ ਦੇਵੋਗੇ ਜੀ, ਵੀ ਕੀ ਉਹਨੂੰ ਕਹੋਗੇ ਵੀ ਤੁਸੀਂ ਇਹੋ ਜਿਹੇ ਧਾਰਨਾ ਕੰਮ ਕਰੋ ਜੀ?
ਹਾਂਜੀ ਹਾਂਜੀ ਹਾਂ। ਇਮਾਨਦਾਰੀ ਨਾਲ, ਇਮਾਨਦਾਰੀ ਨਾਲ ਕੰਮ ਕਰੋ।
ਇਮਾਨਦਾਰੀ ਨਾਲ।
ਜਿਹੜੇ ਗਲਤ ਬੰਦੇ ਉਹਨਾਂ ਨੂੰ ਗਲਤ ਕਹੋ, ਸਹੀ ਨੂੰ ਸਹੀ ਕਹੋ।
ਹਾਂਜੀ ਹਾਂ।
ਸਭ ਤੋਂ ਵੱਡਾ ਕੰਮ ਇਹ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਜੇ ਕੋਈ ਗ੍ਰਾਂਟ ਆਉਂਦੀ ਆ ਉਹਨੂੰ ਸਹੀ ਤਰੀਕੇ ਨਾਲ ਲਾਵੋ।
ਹਾਂ।
ਇੱਕ ਨਾ ਸਾਰੇ ਪਿੰਡਾਂ ਦੀ ਤਰਾਸਦੀ ਆ ਵੀ ਹਰ ਕੋਈ ਜਿਹੜਾ ਉੱਚਾ ਚੱਕ ਕੇ ਘਰ ਪਾਉਂਦਾ, ਫਿਰ ਉਹ ਰੈਂਪ ਵੀ ਹੀ ਤੱਕ ਲਿਆਉਂਦਾ।
ਹਾਂਜੀ ਹਾਂ। ਹਾਂ ਹਾਂਜੀ ਹਾਂ।
ਠੀਕ ਹੈ, ਵੀ ਉਹਨੂੰ ਵੀ ਇੱਕ ਅੱਖ ਨਾਲ ਵੇਖਿਆ ਜਾਵੇ, ਇੱਕ ਦਾ ਢਾਹ ਦੂਜੇ ਦਾ ਬਣਾਤਾ, ਉਹ ਗਲਤ ਹੈ।
ਹੂੰ ਹੂੰ
ਕੁਛ ਨਾ ਪਿੰਡ 'ਚ ਵੀ ਇਹੋ ਜਿਹੇ ਕਾਨੂੰਨ ਹੋਣੇ ਚਾਹੀਦੇ ਆ ਜਿਹੜੇ ਜਿੱਦਾਂ ਸ਼ਹਿਰਾਂ ਦੇ ਵਿੱਚ ਨਕਸ਼ੇ ਪਾਸ ਹੋ ਕੇ ਘਰ ਪੈਂਦੇ ਆ, ਉਸੇ ਤਰ੍ਹਾਂ ਪਿੰਡਾਂ 'ਚ ਵੀ ਹੋਣਾ ਚਾਹੀਦਾ।
ਹੂੰ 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 ਹੂੰ। ਹਾਂਜੀ ਹਾਂਜੀ ਠੀਕ ਹੈ ਜੀ।
ਜਿਹੜਾ ਅੱਜ ਘਰ ਪਾਉਂਦਾ, ਦੂਜੇ ਨੇ ਮਹੀਨਾ ਬਾਅਦ ਪਾਇਆ, ਉਹ ਤਿੰਨ ਫੁੱਟ ਉੱਚਾ ਚੱਕ ਦਿੰਦਾ, ਫਿਰ ਉਹ ਗਲੀ ਵੀ ਚੱਕਦਾ, ਕਿਉਂ ਰੈਂਪ ਜਦੋਂ ਕਾਰ ਨਹੀਂ ਘਰੇ ਵੜਦੀ।
ਹਾਂਜੀ ਹਾਂ। ਹਾਂਜੀ ਹਾਂ।
ਵੀ ਕਾਨੂੰਨ ਨਾਂ ਦੀ ਚੀਜ਼ ਪਿੰਡਾਂ ਦੇ ਵਿੱਚ ਲਾਗੂ ਹੋਵੇ ਤਾਂ ਜ਼ਿਆਦਾ ਵਧੀਆ। ਕਰ ਸਕਦੀਆਂ ਪੰਚਾਇਤਾਂ, ਪੰਚਾਇਤਾਂ ਦੇ ਹੱਥ ਦੇ ਵਿੱਚ ਆ ਬਹੁਤ ਵੱਡੀ ਪਾਵਰ, ਪਰ ਜੇ ਪੰਚਾਇਤ ਸਹੀ ਹੋਵੇ।
ਹਾਂਜੀ ਹਾਂ। ਹਾਂਜੀ ਹਾਂਜੀ।
ਮੇਰਾ ਇਹ ਮੈਸੇਜ ਆ ਸਾਰੇ ਪੰਚਾਂ ਸਰਪੰਚਾਂ ਨੂੰ।
ਕੋਈ ਹੁਣ ਸਰਪੰਚ ਕਈ ਵਾਰੀ ਮੇਰਾ ਕੋਲ ਸੁੱਤੇ ਪਏ ਨੂੰ ਬਣਾ ਦਿੰਦੇ ਜੀ, ਉਹਨੂੰ ਨਹੀਂ ਪਤਾ ਲੱਗਦਾ ਜੀ ਉਹਦੇ ਵੀ ਪਾਵਰ ਕੀ ਹੁੰਦੀ ਹੈ ਜੀ। ਉਹਦਾ ਇਕੱਲਾ ਗੱਡੀ ਮੂਹਰੇ ਲਿਖਾ ਕੇ ਚੌੜਾ ਹੋ ਜਾਂਦਾ ਜੀ।
ਹਾਂਜੀ, ਤੁਸੀਂ ਯਕੀਨ ਮੰਨਿਓ, ਮੇਰਾ ਭਤੀਜਾ ਹਨਾ, ਉਹ ਮੈਨੂੰ ਕਹਿੰਦਾ ਚਾਚਾ ਜੀ ਵੀ ਸਾਰੀਆਂ ਕਾਰਾਂ ਤੇ ਟਰੈਕਟਰਾਂ ਤੇ ਸਰਪੰਚ ਲਿਖਣਾ।
ਹਾਂਜੀ ਹਾਂਜੀ।
ਮੈਂ ਕਿਹਾ ਫਿਰ ਕੀ ਹੋ ਜਾਊਗਾ? ਉਹ ਚਲੋ ਬੱਚਾ ਹਨਾ, ਲਿਖਣ ਨਾਲ ਨਹੀਂ ਕੁਛ ਹੁੰਦਾ, ਲੋਕਾਂ ਨੂੰ ਆਪ ਨੂੰ ਹੀ ਪਤਾ ਲੱਗੇ ਵੀ ਇਹਦੇ ਕੰਮ ਬੋਲਦੇ ਆ ਹਨਾ।
ਹਾਂਜੀ ਹਾਂ। ਹਾਂਜੀ ਹਾਂ। ਹੂੰ ਕੰਮ ਬੋਲਣ ਦੀ ਫੇਰ ਹੀ ਪਤਾ ਲੱਗੇ ਜੀ।
ਹਾਂ ਬਿਲਕੁਲ।
ਹਾਂ।
ਤੇ ਅਪੀਲ ਹੈ ਸਰਕਾਰ ਨੂੰ ਵੀ, ਸਰਦਾਰ ਭਗਵੰਤ ਸਿੰਘ ਮਾਨ ਜੀਆਂ ਨੂੰ, ਸਾਡੇ ਹਲਕੇ ਦੇ ਇੰਚਾਰਜ ਸਰਦਾਰ ਬਲਕਾਰ ਸਿੰਘ ਸਿੱਧੂ ਵੈਸੇ ਤਾਂ ਬੜੇ ਖੁਸ਼ ਦਿਲ ਤੇ ਨੇਕ ਇਨਸਾਨ ਨੇ, ਪਰ ਫੇਰ ਵੀ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਵੀ ਟਰੱਕ ਭਰ ਭਰ ਮੇਰੇ ਪਿੰਡ ਨੂੰ ਗ੍ਰਾਂਟਾਂ ਦੇ ਦਿਓ, ਤੇ ਤਾਂ ਜੋ ਮੈਂ ਆਪਣੇ ਪਿੰਡ ਨੂੰ ਨਾ ਇੱਕ ਨਕਸ਼ੇ ਦਾ ਪਿੰਡ ਬਣਾ ਸਕਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂ। ਠੀਕ ਹੈ ਜੀ।
ਤੇ ਬੌੜੂਗਾ ਵਾਹਿਗੁਰੂ, ਮੈਂ ਕੌਣ ਆ, ਪਰ ਸਰਕਾਰ ਵੀ ਹੱਥ ਰੱਖੇ, ਕਿਉਂਕਿ ਮੇਰਾ ਪਿੰਡ ਬੜਾ ਸੋਹਣਾ, ਤੁਸੀਂ ਦੇਖੋਗੇ ਨਾ ਨਕਸ਼ੇ ਦਾ ਪਿੰਡ ਹੈ ਇਹ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਠੀਕ ਹੈ ਜੀ। ਮੈਂ ਦੇਖਿਆ ਜੀ, ਬਹੁਤ ਸੋਹਣਾ ਪਿੰਡ ਹੈ ਜੀ ਤੁਹਾਡਾ, ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ ਜੀ।
ਹਾਂ, thank you ਜੀ, thank
ਬਹੁਤ ਵਧੀਆ ਬੇਬੇ ਮਾਤਾ, ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ ਜੀ, ਨਜ਼ਾਰਾ ਹੀ ਆ ਗਿਆ ਜੀ ਦੇਖਣ ਨੂੰ।
ਧੰਨਵਾਦ ਪੁੱਤ ਤੁਹਾਡਾ, ਜੀ ਆਇਆਂ ਨੂੰ। ਹਾਂ,
ਜਾਂ ਵੀਡੀਓ ਥੋੜੀ ਵੱਡੀ ਹੋ ਗਈ, ਚਲੋ
ਚੱਲ ਕੋਈ
ਹਾਂਜੀ,
ਬਹੁਤ ਵਧੀਆ ਲੱਗਿਆ। ਮੈਂ ਸਾਰੀ ਵੀਡੀਓ ਪਾਉਂਗਾ, ਜਮਾ ਨਹੀਂ ਵਿੱਚੋਂ ਕੱਟ ਕਟਾਈ ਕਰਦਾ, ਮਾੜੀ ਮੋਟੀ ਕੱਟੂ ਜਿਹੜੀ ਮੈਂ ਕਰਦਾ ਨਹੀਂ ਜੀ।
ਠੀਕ ਹੈ ਜੀ, ਠੀਕ ਹੈ, ਹਾਂਜੀ ਹਾਂਜੀ, ਠੀਕ ਹੈ,
ਮੈਨੂੰ ਬਹੁਤ ਸੋਹਣਾ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ।
ਚੱਲ, ਧੰਨਵਾਦ।
ਬਾਈ ਤੁਹਾਡਾ ਵੀ ਧੰਨਵਾਦ ਜਿਨ੍ਹਾਂ ਨੇ ਸਾਡਾ
ਧੰਨਵਾਦ ਬਾਈ।
ਹਾਂ,
ਤੁਸੀਂ ਕਵਰ ਕਰਿਆ ਜੀ।
ਹਾਂਜੀ ਹਾਂਜੀ
ਤੇ ਬਾਈ ਜੀ ਆਪਣੇ ਕਾਲਾ ਭੁੱਲਰ ਜੀ, ਸਰਬਜੀਤ ਸਿੰਘ ਜੀ, ਇਹ ਇਹ ਸੀ ਸਰਪੰਚ ਪਿੰਡ ਆਪਣੇ ਕੋਲੋਕੇ ਜ਼ਿਲ੍ਹਾ ਬਠਿੰਡਾ ਜੀ।
ਸਰ
ਸਾਡੇ ਮਾਤਾ ਜੀ ਮਹਿੰਦਰ ਕੌਰ ਭੁੱਲਰ ਜੀ, ਇਹ ਸਰਪੰਚ ਚੁਣੇ ਗਏ ਆ ਜੀ ਪਿੰਡ ਵੱਲੋਂ ਸਰਬਸੰਮਤੀ ਦੇ ਨਾਲ।
ਕਰੋ।
ਪਹਿਲਾਂ ਤਾਂ ਵਧਾਈ ਦਾ ਪਾਤਰ ਹੈ ਜੀ, ਪਿੰਡ ਸਰਬਸੰਮਤੀ ਹੋਈ ਆ, ਲੜਾਈ ਝਗੜੇ ਤੋਂ ਰਹਿਤ, ਖਰਚੇ ਤੋਂ ਦੂਰ, ਵੱਡੀ ਗੱਲ ਤਾਂ ਇਹ ਹੈ ਜੀ। ਬਈ ਤੁਹਾਡੇ ਇੰਨੇ ਪੈਸੇ ਆਪਣੇ ਬਚਾਏ ਆ ਜੀ, ਵੀਹ ਪੱਚੀ ਲੱਖ ਰੁਪਈਆ, ਪੰਜ ਸੱਤ ਲੱਖ ਦਾ ਪੱਲੇ ਹੀ ਲਾ ਦਿਓ ਤੁਸੀਂ। ਮੈਂ ਇਹ ਗੱਲ ਕਹਿਣਾ ਤੁਹਾਨੂੰ, ਵੈਸੇ ਵੀ ਇਹਦੀ ਗੱਲ ਕਹਿਣੀ ਪੈ ਗਈ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ। ਵਾਹਿਗੁਰੂ ਮਿਹਰ ਕਰੇ ਹਨਾ, ਕਿਉਂਕਿ ਵੀ ਮੈਂ ਤਾਂ ਪਹਿਲਾਂ ਵੀ ਨਹੀਂ ਪਿੱਛੇ ਹਟਿਆ।
ਹਾਂਜੀ ਹਾਂਜੀ ਹਾਂ।
ਮੇਰੇ ਕੋਲ ਚਾਹੇ ਥੋੜੀ ਪੂੰਜੀ ਹੈ, ਚਾਹੇ ਬਾਹਲੀ ਹੈ, ਰੱਬ ਨੂੰ ਪਤਾ ਤੇ ਜਾਂ ਲੋਕ ਜਾਣਦੇ ਆ ਮੇਰੇ ਪਿੰਡ ਦੇ ਹਨਾ, ਪਰ ਮੈਂ ਪਹਿਲਾਂ ਵੀ ਨਹੀਂ ਸੀ ਪਿੱਛੇ ਹਟਦਾ ਪੈਸਾ ਲਾਉਣ ਕੰਨਿਓ।
ਹਾਂਜੀ ਹਾਂ। ਹਾਂਜੀ ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਮੈਂ ਤਾਂ ਬਹੁਤ ਘਰੋਂ ਪੈਸਾ ਲਾਇਆ, ਕਿਉਂਕਿ ਇਹ ਮੁੰਡੇ ਜਦੋਂ ਮੇਰੇ ਨਾਲ ਪਾਰਕ ਦੀ ਸਫਾਈ ਜਾਂ ਦਰਖਤ ਲਵਾਉਂਦੇ ਆ, ਹਜ਼ਾਰ ਦੋ ਹਜ਼ਾਰ ਦੇ ਤਾਂ ਠੰਡੇ ਠੁੰਡੇ ਅਸੀਂ ਉਦੋਂ ਵੀ ਲੈ ਆਉਂਦੇ ਵੀ, ਫੇਰ ਹੀ ਇਹਨਾਂ ਤੋਂ ਮੈਂ ਕੰਮ ਲੈਂਦਾ।
ਠੀਕ ਹੈ। ਅੱਛਾ, ਠੀਕ ਹੈ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਇਹ ਕੋਈ ਠੰਡਿਆਂ ਦੇ ਭੁੱਖੇ ਨਹੀਂ, ਇਹਨਾਂ ਦਾ ਮਾਣ ਤਾਣ ਜ਼ਰੂਰੀ ਆ।
ਮਾਣ ਹੈ ਜੀ, ਹੌਸਲਾ ਅਫਜ਼ਾਈ ਹੈ ਜੀ। ਹਾਂ ਹਾਂਜੀ ਹਾਂ।
ਹਾਂ, ਫੇਰ ਹੀ ਆਉਂਦੇ ਆ ਜਵਾਕ ਹਨਾ, ਸਾਰਾ ਕੁਝ ਛੱਡ ਕੇ।
ਹਾਂਜੀ ਹਾਂ।
ਉਹ ਘਰ ਦੇ ਵੀ ਕਹਿੰਦੇ ਤੁਹਾਨੂੰ ਕਾਲਾ ਕੀ ਦਿੰਦਾ, ਫਿਰ ਘਰੇ ਜਾ ਕੇ ਕਹਿ ਤਾਂ ਸਕਦੇ ਨਾ ਅਸੀਂ ਤਾਂ ਅੱਜ ਸ਼ਾਹੀ ਪਨੀਰ ਨਾਲ ਰੋਟੀ ਖਾ ਕੇ ਆਏ ਆ ਉਹਨਾਂ ਦੇ ਘਰੋਂ।
ਸਹੀ ਗੱਲ ਹੈ ਜੀ। ਹਾਂਜੀ ਹਾਂ। ਹਾਂਜੀ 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 ਹਾਂਜੀ।
ਫਿਰ ਇਹ ਚੱਕਰ ਹੁੰਦਾ ਹਨਾ।
ਇਹ ਤਾਂ ਹੈ ਜੀ। ਹਾਂਜੀ, ਧੰਨਵਾਦ ਜੀ ਇਹਨਾਂ ਦਾ ਸਮਾਂ ਦੇਣ
ਜੀ ਜੀ,
ਚੰਗਾ ਪੁੱਤ, ਜੀ ਆਇਆਂ ਨੂੰ।
ਵਾਸਤੇ ਜੀ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਮਾਤਾ।
thank you.
ਤੇ ਇਹ ਸੀ ਬਾਈ ਜੀ ਆਪਣੇ ਸਰਪੰਚ ਕੋਲੋਕੇ ਜੀ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਕੱਲ੍ਹ ਨੂੰ ਕਿਸੇ ਨਵੇਂ ਸਰਪੰਚ ਨਾਲ ਨਵੇਂ ਪਿੰਡ, ਕਿਸੇ ਨਵੀਂ ਪੰਚਾਇਤ ਤੁਹਾਨੂੰ ਮਿਲਾਵਾਂਗੇ, ਜਾਣ ਪਛਾਣ ਕਰਾਵਾਂਗੇ। ਧੰਨਵਾਦ ਜੀ।
ਧੰਨਵਾਦ।